Radio Punjab Today ਦੇ ਪ੍ਰੋਗਰਾਮ ਸ਼ਮਾਦਾਨ 'ਚ ਤੁਹਾਡਾ ਨਿੱਘਾ ਸਵਾਗਤ। ਤੇ ਅੱਜ ਦਿਨ ਹੈ ਜੀ ਵੀਰਵਾਰ ਤੇ ਤਰੀਕ ਹੈ 12 ਜੂਨ ਤੇ ਮੇਰੇ ਨਾਲ ਨੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਾਂ ਅੱਜ ਗੱਲ ਕਰੀਏ ਤਾਂ ਚੰਡੀਗੜ੍ਹ ਪੁਲਿਸ ਵੱਲੋਂ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਕੋਈ ਅਪਡੇਟ ਕੀਤੀ ਹੈ ਕਿ ਇਹ ਜਾਂਚ ਹੈ ਜਿਹੜੀ ਇਹ ਕੀ ਚੰਡੀਗੜ੍ਹ ਪੁਲਿਸ ਕਰੂਗੀ, Punjab ਦੇ ਮਾਮਲੇ ਤੋਂ ਬਾਹਰ ਨਿਕਲ ਗਿਆ ਜੀ? ਇਹ ਗੱਲ ਕੀ ਅਪਡੇਟ ਹੈ ਜੀ?
ਨਹੀਂ, ਇਹ ਤਾਂ ਬਹੁਤ ਚਿਰ ਦਾ ਪਹਿਲਾਂ ਨਿਕਲਿਆ ਹੋਇਆ ਹੈ।
ਜੀ।
ਅਸਲ ਦੇ ਵਿੱਚ ਕਰਨਲ ਬਾਠ ਦੀ ਵਾਈਫ ਨੇ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਨੇ ਜਿਹੜੀ ਪਟੀਸ਼ਨ ਦਾਇਰ ਕੀਤੀ ਸੀ Punjab ਤੇ ਹਰਿਆਣਾ ਹਾਈ ਕੋਰਟ 'ਚ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਸਾਨੂੰ Punjab ਪੁਲਿਸ ਤੇ ਬਿਲਕੁਲ ਹੀ ਜਿਹੜਾ ਹੈਗਾ ਇਤਬਾਰ ਨਹੀਂ ਹੈ, ਕਿਉਂਕਿ Punjab ਪੁਲਿਸ ਜਿਹੜੀ ਹੈ ਠੀਕ ਢੰਗ ਦੇ ਨਾਲ ਇਹਦੀ ਤਫਤੀਸ਼ ਨਹੀਂ ਕਰਦੀ।
ਜੀ, ਜੀ,
ਉਹ ਅਫੀਸਰ ਜਿਹੜੇ ਹੈਗੇ ਆ Punjab ਪੁਲਿਸ ਨਾਲ ਸੰਬੰਧਿਤ ਆ ਔਰ ਬੜੇ ਲੰਬੇ ਸਮੇਂ ਤੋਂ ਪਟਿਆਲਾ ਨਾਲ ਹੀ ਰਿਲੇਟਡ ਹੈ।
ਜੀ।
ਮੋਰ ਓਵਰ ਕਿਉਂਕਿ ਉਸ ਦਿਨ ਹੀ ਇੱਕ ਐਨਕਾਊਂਟਰ ਵੀ ਹੋਇਆ ਸੀ।
ਹੂੰ ਹੂੰ
ਉਹ ਐਨਕਾਊਂਟਰ ਦੇ ਵਿੱਚ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਜਿੱਥੇ ਐਨਕਾਊਂਟਰ ਹੋ ਜਾਂਦਾ ਹੈ ਤੇ ਵੱਡੇ ਵੱਡੇ ਅਫਸਰ ਪ੍ਰੈਸ ਕਾਨਫਰੰਸਾਂ ਕਰਨ ਤੇ ਨਾਲ ਜਿਹੜੇ ਵਿੱਤ ਮੰਤਰੀ ਇਹ ਐਲਾਨ ਵੀ ਕਰਦੇ ਨੇ ਕਿ 10 ਲੱਖ ਰੁਪਈਆ ਇਨਾਮ ਵੀ ਦਿੱਤਾ ਜਾਊ ਜਿਨ੍ਹਾਂ ਨੇ ਐਨਕਾਊਂਟਰ ਕੀਤਾ ਹੈ।
ਜੀ, ਜੀ।
ਉੱਥੇ ਫਿਰ ਕਿਵੇਂ ਬੰਦਾ ਪੁਲਿਸ ਦੇ ਉੱਤੇ ਇਤਬਾਰ ਕਰੇ ਤਾਂ ਕਿਵੇਂ ਕਰੇ, ਜਦੋਂ ਸਰਕਾਰ ਤੇ ਇਤਬਾਰ ਨਾ ਰਵੇ ਕਿ ਸਰਕਾਰ ਇੱਕ ਧਿਰ ਬਣ ਗਈ ਹੈ।
ਹੂੰ ਹੂੰ ਹੂੰ
ਕਿਉਂਕਿ ਕਰਨਲ ਬਾਠ ਕੋਈ ਰਿਟਾਇਰਡ ਕਰਨਲ ਨਹੀਂ, ਉਹ ਸਰਵਿੰਗ ਬਾਠ ਹੈ, ਸਰਵਿੰਗ ਕਰਨਲ ਹੈ।
ਹੂੰ ਹੂੰ ਕਰਨਲ, ਹਾਂਜੀ।
ਹਾਂ, ਔਰ ਜਿਸ ਏਜੰਸੀ ਦੇ ਵਿੱਚ ਉਹ ਕੰਮ ਕਰਦਾ ਉਹ ਭਾਰਤ ਦੀ ਬਹੁਤ ਹੀ ਪ੍ਰੈਸਟੀਜੀਅਸ ਏਜੰਸੀ ਹੈ।
ਜੀ, ਬਿਲਕੁਲ ਬਿਲਕੁਲ।
ਉਹ ਆਰਮੀ ਵੱਲੋਂ ਰਾਅ ਨਾਲ ਅਟੈਚ ਹੈ।
ਹੂੰ ਹੂੰ ਹੂੰ
ਜਿਹੜੇ ਬੰਦੇ ਰਾਅ ਦੇ ਵਿੱਚ ਕੰਮ ਕਰਦੇ ਆ, ਤੁਹਾਨੂੰ ਪਤਾ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਉਹਨਾਂ ਨੂੰ ਕਿਹੋ ਜਿਹੇ ਆਪਰੇਸ਼ਨ ਕਰਨੇ ਪੈਂਦੇ ਆ, ਕਿਹੋ ਜਿਹੀ ਜਸੂਸੀ ਕਰਨੀ ਪੈਂਦੀ ਹੈ।
ਆ ਬਿਲਕੁਲ ਬਿਲਕੁਲ। ਹੂੰ ਹੂੰ
ਬੰਦਾ ਉਹਦੇ ਨਾਲ ਰਿਲੇਟਡ ਹੋਵੇ ਤੇ ਇਨਸਾਫ ਵਾਸਤੇ FIR ਦਰਜ ਕਰਨ ਦੇ ਵਿੱਚ ਹੀ ਬਹੁਤ ਸਮਾਂ ਲੱਗ ਜੇ, FIR ਨਾ ਹੋਵੇ ਤੇ ਫਿਰ ਜੇ FIR ਕਰਵਾਉਣ ਵਾਸਤੇ ਜਦੋਜਹਿਦ ਕਰਨੀ ਪਵੇ, ਲਾਲਾ ਲਾਲਾ ਕਰਨੀ ਪਵੇ, ਗਵਰਨਰ ਨੂੰ ਮਿਲਿਆ ਜਾਵੇ, ਡਿਫੈਂਸ ਮਿਨਿਸਟਰ ਨੂੰ ਮਿਲਿਆ ਜਾਵੇ, ਸਾਰਾ ਕੁਝ ਹੋਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਾ ਹੋਵੇ ਤਾਂ ਫਿਰ ਤੁਸੀਂ ਕਿਵੇਂ ਕਹੋਗੇ ਕਿ ਉਹ ਇਨਸਾਫ ਕਰਨ?
ਜੀ, ਜੀ, ਜੀ ਜੀ।
ਤੋਂ ਉਹਨਾਂ ਨੇ ਇਹ ਮੰਗ ਕੀਤੀ ਸੀ ਕਿ ਇਹ ਮਾਮਲਾ CBI ਦੇ ਸਪੁਰਦ ਕੀਤਾ ਜਾਵੇ।
ਜੀ।
ਔਰ ਜਦੋਂ CBI ਦੇ ਸਪੁਰਦ ਕੀਤਾ ਜਾਵੇ ਜਾਂ ਕਿਸੇ ਹੋਰ ਬਾਹਰਲੀ ਏਜੰਸੀ ਨੂੰ ਦਿੱਤਾ ਜਾਵੇ, ਤੇ ਮਾਨਯੋਗ Punjab ਤੇ ਹਰਿਆਣਾ ਹਾਈ ਕੋਰਟ ਨੇ ਇਹ ਮਾਮਲਾ ਸੌਂਪ ਦਿੱਤਾ ਸੀ ਚੰਡੀਗੜ੍ਹ ਪੁਲਿਸ ਨੂੰ।
ਜੀ ਠੀਕ ਹੈ ਜੀ।
ਇਹਦੇ ਨਾਲ ਹਦਾਇਤ ਕਰ ਦਿੱਤੀ ਸੀ ਇਹ ਕਿ ਚੰਡੀਗੜ੍ਹ ਪੁਲਿਸ ਦੇ ਵਿੱਚ ਜਿਹੜੇ ਅਫਸਰ ਹੋਣ, ਜਿਹੜੇ ਇਹਦੀ ਜਾਂਚ ਕਰਨ, ਉਹਨਾਂ ਦਾ Punjab ਨਾਲ ਕੋਈ ਲਾਗਾ ਦੇਗਾ ਨਾ ਹੋਵੇ।
ਹੂੰ ਹੂੰ ਅੱਛਾ ਜੀ, ਠੀਕ ਹੈ।
ਮਤਲਬ ਹੈ ਤੁਹਾਨੂੰ ਪਤਾ ਨਾ ਵੀ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ SSP Punjab cadre ਦਾ ਲੱਗਦਾ।
ਆ ਹੁੰਦਾ ਤਾਂ Punjab ਕੈਡਰ ਦਾ ਪ੍ਰਭਾਵ ਤਾਂ ਹੁੰਦਾ ਹੀ ਹੈ ਜੀ।
ਹਾਂ, ਨਾਲ ਹੀ ਜੇ ਆਪਾਂ ਦੇਖੀਏ ਤੇ ਬਹੁਤ ਸਾਰੇ ਕਰਮਚਾਰੀ ਡਿਪਟੀ ਵਗੈਰਾ ਵੀ ਜਿਹੜੇ 60-40 ਦੇ ਰੇਸ਼ੋ ਨਾਲ Punjab ਤੇ ਹਰਿਆਣਾ ਦੇ ਆਉਂਦੇ ਆ, 60% Punjab ਦੇ ਕਾਨੂੰਨ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ 40% ਹਰਿਆਣਾ ਦੇ।
ਜੀ, ਜੀ।
ਤੇ ਇਸ ਵੇਲੇ ਤਾਂ ਹਾਲਤ ਇਹ ਹੈ ਕਿ ਯੂਨੀਅਨ ਟੈਰੀਟਰੀ ਦੇ ਹੀ ਕੇਂਦਰ ਸਰਕਾਰ ਨੇ ਆਪਣਾ ਕੰਮ ਸ਼ੁਰੂ ਕਰਤਾ, ਉੱਥੇ ਉਹ ਭੇਜ ਰਹੇ ਸ਼ੁਰੂ ਕਰਤੇ। ਸੋ ਇਹ ਹਾਈ ਕੋਰਟ ਦੇ ਦਿਮਾਗ ਵਿੱਚ ਸੀ, ਇਹ ਧਿਆਨ ਸੀ ਉਹਨਾਂ ਦੇ ਕਿ ਚੰਡੀਗੜ੍ਹ ਦੇ ਵਿੱਚ ਵੀ Punjab ਪੁਲਿਸ ਦੇ ਅਧਿਕਾਰੀ ਤੇ ਕਰਮਚਾਰੀ ਹੈਗੇ, ਇਸ ਲਈ ਉਹਨਾਂ ਨੇ ਆਪਣੇ ਹੁਕਮ ਦੇ ਵਿੱਚ ਹੀ ਲਿਖ ਦਿੱਤਾ ਸੀ ਕਿ ਕੋਈ ਵੀ ਅਫਸਰ ਜਿਹੜਾ ਉਹ ਚੰਡੀਗੜ੍ਹ ਪੁਲਿਸ ਦਾ ਨਾ ਹੋਵੇ, ਉਹ ਬਾਹਰਲਾ ਹੋਵੇ ਔਰ ਬਾਹਰਲੀਆਂ ਸਟੇਟਾਂ ਨਾਲ ਸੰਬੰਧਿਤ ਹੋਵੇ।
ਜੀ ਜੀ,
ਤੇ ਫਿਰ ਜਿਹੜੇ ਅਫਸਰ ਲਾਏ ਹੈ ਉਹ ਲਗਭਗ ਸਾਰੇ ਬਾਹਰਲੇ ਹੈ, ਉਹ SIT ਬਣਾਈ ਹੋਈ ਹੈ।
ਹੂੰ ਹੂੰ
ਜਦੋਂ SIT ਬਣ ਗਈ ਤੇ ਇਸ SIT ਨੂੰ ਫਿਰ ਸਹਿਯੋਗ ਦੇਣਾ ਨਹੀਂ ਦੇਣਾ, ਗ੍ਰਿਫਤਾਰੀ ਹੋਈ ਕੋਈ ਨਹੀਂ ਹੁਣ ਤੱਕ, ਸਹਿਯੋਗ ਕਿੰਨਾ ਕਿੰਨਾ ਕੁ ਦਿੱਤਾ ਜਾ ਰਿਹਾ ਹੈ।
ਜੀ, ਨਹੀਂ ਹੋਈ, ਬਿਲਕੁਲ ਜੀ। ਹੂੰ ਹੂੰ
ਇਹਦੀ ਇੱਕੋ ਇੱਕ ਨਿਸ਼ਾਨੀ ਇਹ ਹੈ ਕਿ ਵਰਿੰਦਰ ਸਿੰਘ ਬਰਾੜ ਨੂੰ ਫਾਜ਼ਿਲਕਾ ਤੋਂ ਇਸ ਕਰਕੇ ਸਸਪੈਂਡ ਕਰ ਦਿੱਤਾ ਜਾਂਦਾ ਹੈ ਕਿ ਉਹਨੇ ਡਿਊਟੀ ਦੇ ਵਿੱਚ ਕੁਤਾਹੀ ਕੀਤੀ ਹੈ।
ਜੀ ਬਿਲਕੁਲ ਬਿਲਕੁਲ।
ਹਰਵੰਸ ਸਿੰਘ ਧਾਲੀਵਾਲ ਨੂੰ ਇਸ ਕਰਕੇ ਸਸਪੈਂਡ ਕਰ ਦਿੰਦਾ ਹੈ ਕਿ ਉਹਨੇ ਵੀ ਜਿਹੜਾ ਹੈਗਾ ਠੀਕ ਤਰੀਕੇ ਨਾਲ ਡਿਊਟੀ ਨਹੀਂ ਨਿਭਾਈ।
ਕੰਮ ਨਹੀਂ ਕੀਤੀ। ਹੂੰ ਹੂੰ
ਤੇ ਜਿਸ ਬੰਦੇ ਦਾ ਸਾਰਾ ਕੰਟਰੋਲ ਹੋਵੇ, ਤੁਸੀਂ ਦੇਖੋ ਕਿ ਪਟਿਆਲੇ ਦੇ ਵਿੱਚ ਇੱਕ ਘਟਨਾ ਵਾਪਰਦੀ ਹੋਵੇ, ਪਟਿਆਲੇ ਦੇ ਵਿੱਚ ਇੱਕ ਕਰਨਲ ਨੂੰ ਕੁੱਟਿਆ ਜਾਵੇ, ਇੱਕ ਐਨਕਾਊਂਟਰ ਹੋ ਜੇ, ਤਾਂ ਨੈਚੁਰਲੀ ਹੈ ਜਿਵੇਂ ਕਿ ਉਹਨਾਂ ਦੀ ਵਾਈਫ ਮਿਸਿਸ ਬਾਠ ਵੀ ਇਹ ਡਿਮਾਂਡ ਕਰਦੀ ਸੀ ਕਿ ਇਹਨਾਂ ਨੂੰ ਇਥੋਂ ਟ੍ਰਾਂਸਫਰ ਕੀਤਾ ਜਾਵੇ ਐਸਐਸਪੀ ਨੂੰ।
ਜੀ, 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 ਬਿਲਕੁਲ ਜੀ, ਬਿਲਕੁਲ। ਬਹੁਤ
ਐਸਐਸਪੀ ਨੂੰ ਟ੍ਰਾਂਸਫਰ ਤਾਂ ਕਿਹਨੇ ਕਰਨਾ ਸੀ, ਸਗੋਂ ਵਿਧੀਵਤ ਤਰੀਕੇ ਨਾਲ ਹਾਲੇ ਤੱਕ ਉੱਥੇ ਦੇ ਐਸਐਸਪੀ ਹੈ ਜਿਹੜੇ, ਮੇਰਾ ਖਿਆਲ ਹੈ ਉਹ ਸਿਲੈਕਸ਼ਨ ਗ੍ਰੇਡ ਚ ਆਏ ਹੈ
ਜੀ, ਬਿਲਕੁਲ, ਹਜੇ ਸਿਲੈਕਸ਼ਨ। ਹਾਂ
ਹਾਂ, ਜਿਹੜੀ ਬਕਾਇਦਾ ਜਿਹੜੀ ਹੈਗੀ ਪ੍ਰਮੋਸ਼ਨ ਹੋਣੀ ਹੁੰਦੀ ਹੈ ਬਤੌਰ ਡੀਆਈਜੀ, ਉਹ ਪ੍ਰਮੋਸ਼ਨ ਨਹੀਂ ਹੋਈ।
ਜੀ।
ਜਿਹੜਾ ਬੰਦਾ ਹਾਲੇ ਤੱਕ ਡੀਆਈਜੀ ਬਣਿਆ ਨਹੀਂ ਤੇ ਉਹਨੂੰ ਡੀਆਈਜੀ ਦਾ ਚਾਰਜ ਦੇ ਦਿੱਤਾ ਜਾਵੇ, ਤਾਂ ਫਿਰ ਤੁਸੀਂ ਦੇਖੋ ਕਿ ਇਹ ਇਨਕੁਆਇਰੀ ਕਿਉਂ ਨਾ ਪ੍ਰਭਾਵਿਤ ਹੋਊਗੀ।
ਬਿਲਕੁਲ ਬਿਲਕੁਲ।
ਇਸ ਗੱਲ ਦੇ ਉੱਤੇ ਬੜਾ ਰੌਲਾ ਪੈ ਰਿਹਾ ਸੀ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਲੁਧਿਆਣੇ ਦੀ ਇਲੈਕਸ਼ਨ ਦੀ ਕੈਂਪੇਨ ਚੱਲ ਰਹੀ ਹੈ।
ਹੂੰ ਹੂੰ ਜੀ।
ਕਰਨਲ ਬਾਠ ਦੀ ਵਾਈਫ ਉੱਥੇ ਵੀ ਪਹੁੰਚ ਗਈ ਤੇ ਉਹਨੇ ਆ ਜਿਹੜੀਆਂ ਸਾਰੀਆਂ ਗੱਲਾਂ ਮੈਂ ਕਹੀਆਂ, ਇਹ ਅਸਲ ਦੇ ਵਿੱਚ ਉਹਦੀਆਂ ਕਹੀਆਂ ਹੋਈਆਂ ਗੱਲਾਂ ਦਾ ਦੁਹਰਾਅ ਹੈ ਕਿ ਨਾ ਕਿਸੇ ਨੇ ਡਿਫੈਂਸ ਮਿਨਿਸਟਰ ਦੀ ਸੁਣੀ ਹੈ, ਨਾ ਗ੍ਰਹਿ ਮੰਤਰੀ ਕੋਲੇ ਗੱਲ ਪਹੁੰਚ ਗਈ ਉਹਨਾਂ ਨੇ ਸੁਣੀ ਹੈ, ਪ੍ਰਧਾਨ ਮੰਤਰੀ ਕੋਲੇ ਪਹੁੰਚ ਗਈ, ਸਾਬਕਾ ਫੌਜੀਆਂ ਨੇ ਪ੍ਰੋਟੈਸਟ ਕੀਤੇ ਹੈ, ਹਾਈ ਕੋਰਟ 'ਚ ਮਾਮਲਾ ਗਿਆ ਹੈ, ਲੇਕਿਨ ਬੰਦਿਆਂ ਦੀਆਂ ਗ੍ਰਿਫਤਾਰੀਆਂ ਹੋਣੀਆਂ ਦੂਰ ਦੀ ਗੱਲ।
ਹੂੰ ਹੂੰ ਜੀ ਹੂੰ ਹੂੰ ਜੀ।
ਉਹ ਕਹਿੰਦੇ ਵੀ ਅੱਜ ਕੱਲ੍ਹ ਤਾਂ ਖਬਰ ਲੱਗੀ ਪਈ ਹੈ, ਕਹਿੰਦੇ ਵੀ ਵਿਦੇਸ਼ਾਂ 'ਚ ਜਾਣ ਦੀ ਤਿਆਰੀ ਹੈ। ਇਹੋ ਜਿਹੀਆਂ ਗੱਲਾਂ ਹੋ ਰਹੀਆਂ।
ਹਾਂ ਹਾਂ
ਸੋ ਕੁੱਲ ਮਿਲਾ ਕੇ ਆਪਾਂ ਦੇਖੀਏ ਤਾਂ ਫਿਰ ਇਹ ਮਾਮਲਾ ਜਿਹੜਾ ਹੁਣ ਚੰਡੀਗੜ੍ਹ ਪੁਲਿਸ ਨੇ ਬਕਾਇਦਾ,
ਉਹ ਰੈੱਡ ਕਾਰਨਰ ਕਹਿੰਦੇ ਜਾਰੀ ਕਰਤਾ ਹੈ ਵੈਸੇ ਤਾਂ ਜੀ ਕਹਿੰਦੇ।
ਚਲੋ ਕਰਤਾ ਚੰਗੀ ਗੱਲ ਹੈ, ਪਰ ਜਿਹੜੀ ਹੁਣ ਇਹ ਚੰਡੀਗੜ੍ਹ ਦੀ ਪੁਲਿਸ ਹੈ, ਚੰਡੀਗੜ੍ਹ ਦੀ ਪੁਲਿਸ ਦੇ ਕੋਲੇ ਮਾਮਲਾ ਤਾਂ ਕਾਫੀ ਚਿਰ ਦਾ ਗਿਆ, ਫਾਈਲ ਉਹਨਾਂ ਕੋਲੇ ਪਹੁੰਚ ਗਈ ਸੀ ਔਰ ਅਗਸਤ ਤੱਕ ਦਾ ਸ਼ਾਇਦ ਮੇਰਾ ਖਿਆਲ ਹੈ ਅਪ੍ਰੈਲ, ਹਾਂ ਅਗਸਤ ਤੱਕ ਦਾ, ਅਗਸਤ ਤੱਕ ਦਾ ਉਹਨਾਂ ਨੂੰ ਟਾਈਮ ਦਿੱਤਾ ਹੋਇਆ ਕਿ ਅਗਸਤ ਤੱਕ ਤੁਸੀਂ ਇਹ ਆਪਣੀ ਇਨਕੁਆਇਰੀ ਪੂਰੀ ਕਰੋ।
ਹੂੰ ਜੀ, ਜੀ, ਜੀ ਜੀ
ਤੇ ਹੁਣ ਉਹ ਜਿਹੜੇ ਹੈਗੇ ਆ ਚੰਡੀਗੜ੍ਹ ਦੀ ਪੁਲਿਸ ਪਹੁੰਚ ਗਈ ਕੱਲ੍ਹ ਉੱਥੇ।
ਠੀਕ ਹੈ ਜੀ।
ਪਟਿਆਲੇ ਗਈ, ਉਹ ਉਸ ਢਾਬੇ ਤੇ ਗਈ ਜਿੱਥੇ ਉਹਨਾਂ ਨਾਲ ਕੁੱਟਮਾਰ ਹੋਈ ਸੀ। ਢਾਬੇ ਦੇ ਮਾਲਕ ਨਾਲ ਵੀ ਗੱਲ ਕੀਤੀ ਹੈ, ਨੌਕਰਾਂ ਚਾਕਰਾਂ ਨਾਲ ਵੀ ਗੱਲ ਕੀਤੀ ਹੈ।
ਜੀ।
ਮੇਰੇ ਖਿਆਲ ਮੁਤਾਬਕ ਉਹਨਾਂ ਨੇ ਥਾਣਿਆਂ ਦਾ ਰਿਕਾਰਡ ਵੀ ਹਾਸਲ ਕਰਨਗੇ, ਕਿਉਂਕਿ ਉਹ ਤੁਹਾਨੂੰ ਪਤਾ ਥਾਣੇ 'ਚ ਰਪਟਾਂ ਵਗੈਰਾ ਜਿਹੜੀਆਂ ਪੈਂਦੀਆਂ, ਉਹਦਾ ਵੀ ਦੇਖਣਾ ਕੌਣ ਕਿੱਥੇ ਸੀ, ਕੌਣ ਕਿੱਥੇ ਸੀ, ਟੈਲੀਫੋਨ ਬਿੱਲ ਜਿਹੜੇ ਹੈ ਉਹਨਾਂ ਦੇ ਉਹ ਵੀ ਲੈਣੇ ਪੈਣਗੇ।
ਹੂੰ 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 ਹੂੰ
ਇਹ ਸਾਰੀਆਂ ਚੀਜ਼ਾਂ ਲੈਣੀਆਂ, ਬਹੁਤ ਕੁਝ ਹੋਣਾ ਬਾਕੀ ਹੈ।
ਸਾਰਾ ਕੁਝ ਆਊਗਾ ਜੀ। ਜੀ।
ਅਜੇ ਆਪਾਂ ਕਹੀਏ ਜਿਹੜੀ ਪਹਿਲੀ ਪਹਿਲੀ ਸਟੇਜ ਦੇ ਵਿੱਚ ਇਹ ਕਹੀਏ ਕਿ ਉਹ ਬੀਬੀ ਉੱਥੇ ਗਈ ਹੈ, ਸੌਰੀ, ਉਹ ਪੁਲਿਸ ਪਾਰਟੀ ਉੱਥੇ ਗਈ ਹੈ ਔਰ ਉਹ ਪੁਲਿਸ ਪਾਰਟੀ ਦੇ ਨਾਲ ਉਹਨਾਂ ਦੇ ਰਿਸ਼ਤੇਦਾਰ ਵੀ ਸੀ ਕਰਨਲ ਵਾਸਤੇ, ਮੇਰਾ ਖਿਆਲ ਹੈ ਵੀ ਉਹਨਾਂ ਦੇ ਸਾਧੂ ਸਾਹਿਬ ਤੇ ਉਹਨਾਂ ਦੀ ਵਾਈਫ ਵੀ ਹੋਣੀ ਹੈ।
ਗਈ ਹੈ, ਹਾਂਜੀ, ਠੀਕ ਹੈ ਜੀ।
ਸੋ ਕੁੱਲ ਮਿਲਾ ਕੇ ਆਪਾਂ ਦੇਖੀਏ ਕਿ ਮਾਮਲਾ ਤੁਰਿਆ ਤਾਂ ਹੈ, ਤਨ ਪੱਤਨ ਕਿਵੇਂ ਲੱਗਦਾ ਹੈ, ਪਰ ਜਿੱਥੋਂ ਤੱਕ Punjab ਸਰਕਾਰ ਦਾ ਸਵਾਲ ਹੈ, ਮੈਨੂੰ ਲੱਗਦੀ ਹੈ ਵੀ Punjab ਸਰਕਾਰ ਇੱਕ ਸਰਵਿੰਗ ਕਰਨਲ ਨੂੰ ਇਨਸਾਫ ਦਿਵਾਉਣ ਵਾਸਤੇ ਜਿਹੜੀ ਸੁਹਿਰਦਤਾ ਉਹਨੂੰ ਇਸਤੇਮਾਲ ਕਰਨੀ ਚਾਹੀਦੀ ਸੀ, ਉਹ ਨਹੀਂ ਕੀਤੀ, ਉਹ ਨਹੀਂ ਕੀਤੀ।
ਹੂੰ ਜੀ, ਉਹ ਨਹੀਂ ਕੀਤੀ।
ਜੇ ਇਸਤੇਮਾਲ ਕੀਤੀ ਹੁੰਦੀ ਤਾਂ ਘੱਟੋ ਘੱਟ ਜਦੋਂ ਤੁਸੀਂ ਫੇਅਰ ਇਨਕੁਆਇਰੀ ਕਰਵਾਉਣੀ ਹੋਵੇ ਤਾਂ ਉਹ ਇਸ ਕੇਸ ਨਾਲ ਰਿਲੇਟਡ ਸਾਰੇ ਅਫਸਰ ਤੇ ਨਾਲ ਜਿਹੜੇ ਉਹਨਾਂ ਦੇ ਸੁਪੀਰੀਅਰ ਹੈ ਉਹਨਾਂ ਨੂੰ ਵੀ ਆਮ ਤੌਰ ਤੇ ਬਦਲ ਦਿੱਤਾ ਜਾਂਦਾ।
ਜੀ ਹਾਂਜੀ,
ਪਰ ਉਹ ਤਾਂ ਕਹਿੰਦੇ ਵੀ ਇਹਦੇ ਬੰਦੇ ਕਾਬਲੀਅਤ ਵੀ ਉਹਨਾਂ ਨੇ ਹਾਸਲ ਨਹੀਂ ਕੀਤੀ, ਬੰਦੇ ਪ੍ਰਮੋਟ ਨਹੀਂ ਹੋਏ ਤੇ ਉਹਨਾਂ ਨੂੰ ਫਿਰ ਉਹ ਚਾਰਜ ਵੱਡੇ ਉਹਨਾਂ ਦਾ ਦੇ ਦਿੱਤਾ ਜਾਵੇ ਤਾਂ ਫਿਰ ਖਤਰਾ ਤਾਂ ਕੁਝ ਹੁੰਦਾ ਹੀ ਹੈ ਨਾ ਕਿ ਠੀਕ ਤਰੀਕੇ ਨਾਲ ਇਨਸਾਫ ਨਹੀਂ ਹੋ ਸਕਣਾ।
ਜੀ, ਜੀ
ਦੇਖਦੇ ਹਾਂ ਜੀ ਅੱਗੇ ਕੀ ਹੁੰਦਾ, ਚੰਡੀਗੜ੍ਹ ਪੁਲਿਸ ਕੀ ਮਤਲਬ ਆਪਣੀ ਸਿੱਟਾ ਰਿਪੋਰਟ ਦਿੰਦੀ ਹੈ ਔਰ ਉਹਦੇ ਤੋਂ ਅਗਲੀ ਕਾਰਵਾਈ ਕਿਵੇਂ ਕਰਦੀ ਹੈ।
ਜੀ
ਜੀ,
ਜੀ। ਤੇ ਹੁਣ ਜਿਹੜਾ ਜੀ ਕਹਿੰਦੇ Punjab ਦੇ ਏਜੰਟਾਂ ਤੇ ਫਰਾਂਸੀ ਸਫਾਰਤਖਾਨੇ ਦੇ ਜਿਹੜੇ ਅਧਿਕਾਰੀ ਹੈ ਜੀ, ਉਹਨਾਂ ਦੇ ਖਿਲਾਫ ਚਾਰਜ ਸ਼ੀਟ ਕਰ ਦਿੱਤੀ ਹੈ। ਕੀ ਹੋਇਆ ਜੀ ਇਹ ਮਾਮਲਾ ਵੀ ਫਰਾਂਸ ਦੇ ਜਿਹੜੇ ਸਫਾਰਤਖਾਨੇ ਦੇ ਲੋਕ ਨੇ, ਅਧਿਕਾਰੀ ਨੇ, ਉਹ ਕਿਵੇਂ ਇਨਵੋਲਵਡ ਹੋਏ, ਕੀ ਹੈ ਕਹਾਣੀ ਪੂਰੀ?
ਅਸਲ ਦੇ ਵਿੱਚ ਜਿਹੜੀ ਕਹਾਣੀ ਹੈ, ਜਿਹੜੀ ਚਾਰਜ ਸ਼ੀਟ ਦਾਇਰ ਕੀਤੀ ਹੈ, ਸੀਬੀਆਈ ਨੇ ਚਾਰਜ ਸ਼ੀਟ ਕੀਤੀ ਹੈ ਇਹ ਸੀਬੀਆਈ ਕੋਰਟ ਦੇ ਵਿੱਚ।
ਜੀ,
ਇਹ ਚਾਰਜ ਸ਼ੀਟ ਜਿਹੜੀ ਦਾਇਰ ਕੀਤੀ ਹੈ, ਇਹਦੇ ਵਿੱਚ 8 ਮੁਲਜ਼ਮ ਹੈ ਜਿਨ੍ਹਾਂ ਦੇ ਵਿੱਚ ਇੱਕ ਉਹਨਾਂ ਦਾ ਲਾ ਅਫੀਸਰ ਹੈ ਜਿਹੜਾ ਇੰਡੀਅਨ ਮੂਲ ਦਾ ਹੈ ਐਮਬੈਸੀ ਦੇ ਨਾਲ ਤੁਹਾਨੂੰ ਪਤਾ ਨਾ ਇੱਕ ਲਾ ਅਫਸਰ ਉਹਨਾਂ ਨੂੰ ਲੈਣਾ ਪੈਂਦਾ, ਅਟੈਚ ਕਰਨਾ ਪੈਂਦਾ ਹੈ।
ਜੀ, ਜੀ। ਹਾਂਜੀ ਹਾਂਜੀ, ਹੂੰ ਹੂੰ
ਉਹ ਇੰਡੀਆ ਦਾ ਬੰਦਾ ਤੇ ਨਾਲ ਕੁਝ ਅਧਿਕਾਰੀ ਵੀ ਹੈਗੇ, ਜਿਵੇਂ ਸ਼ੁਭਮ ਸ਼ੌਕੀਨ ਹੈਗਾ, ਕੁਝ ਜਿਹੜੇ ਏਜੰਟ ਵੀ ਹੈਗੇ ਹੈ।
ਜੀ,
ਅੱਠ ਮੁਲਜ਼ਮਾਂ ਦੇ ਵਿੱਚ ਕਾਨੂੰਨ ਅਧਿਕਾਰੀ ਹੋ ਗਿਆ, ਦੂਜਾ ਕਿ ਸ਼ੁਭਮ ਸ਼ੌਕੀਨ ਹੋ ਗਿਆ, ਉਹਦਾ ਭਰਾ ਅਭਿਸ਼ੇਕ ਸ਼ੌਕੀਨ ਹੋ ਗਿਆ, ਪਿਤਾ ਸਮੁੰਦਰ ਸਿੰਘ, ਪਤਨੀ ਆਰਤੀ ਚੌਧਰੀ, ਇੱਕ ਵੀਜ਼ਾ ਏਜੰਟ ਹੈ ਬਲਵਿੰਦਰ ਸਿੰਘ ਵਰਤੀਆ ਤੇ ਪ੍ਰਿਤਪਾਲ ਸਿੰਘ।
ਹੂੰ ਹੂੰ ਜੀ, ਜੀ, ਅੱਛਾ ਜੀ, ਅੱਛਾ ਜੀ,
ਜਦ ਕਿ ਵਿਚੋਲਗੀ ਜਿਹਨਾਂ ਨੇ ਕੀਤੀ ਹੈ, ਜਿਨ੍ਹਾਂ ਨੇ ਵਿਚੋਲਿਆਂ ਦੀ ਭੂਮਿਕਾ ਨਿਭਾਈ ਹੈ, ਉਹ ਹੈ ਜਸ਼ਨਦੀਪ ਸਿੰਘ ਸਿੱਧੂ ਅਤੇ ਭਵਨ ਸ਼ੌਕੀਨ।
ਠੀਕ ਹੈ ਜੀ,
ਜਾਂਚ ਏਜੰਸੀ ਕਹਿੰਦੀ ਹੈ ਕਿ ਸੀਬੀਆਈ ਦਾ ਜਿਹੜਾ ਅੰਤਰਰਾਸ਼ਟਰੀ ਸੰਚਾਲਨ ਵਿਭਾਗ ਹੈ ਉਹਦਾ ਜਿਹੜਾ ਨਵੀਂ ਦਿੱਲੀ ਦੇ ਵਿੱਚ ਉਹਦੇ ਵਿੱਚ ਸਫਾਰਤਖਾਨੇ ਵਿੱਚ ਜਿਹੜਾ ਵੀਜ਼ਾ ਤੇ ਧੋਖਾ ਦਾ ਜਿਹੜੀ ਧੋਖਾਦੇਹੀ ਹੈ ਉਹਦੇ ਬਾਰੇ ਜਾਣਕਾਰੀ ਮਿਲੀ ਸੀ।
ਜੀ, ਜੀ, ਹੂੰ ਹੂੰ
ਤੇ ਇਹ ਜਾਣਕਾਰੀ ਮਿਲਣ ਤੋਂ ਬਾਅਦ ਸੀਬੀਆਈ ਨੇ ਬਕਾਇਦਾ ਇੱਕ ਕੇਸ ਦਰਜ ਕਰ ਲਿਆ ਸੀ।
ਜੀ।
ਜਦੋਂ ਇਸ ਕੇਸ ਦੀ ਤਫਤੀਸ਼ ਕੀਤੀ, ਜਾਂਚ ਕੀਤੀ, ਤਾਂ ਫਿਰ ਸੀਬੀਆਈ ਨੂੰ ਪਤਾ ਲੱਗਿਆ ਕਿ ਜਨਵਰੀ 2021 ਤੋਂ ਲੈ ਕੇ ਮਈ 2022 ਦੇ ਸਮੇਂ ਦੌਰਾਨ ਫਰਾਂਸ ਦੇ ਸਫਾਰਤਖਾਨਾ ਜਿਹੜਾ ਹੈਗਾ ਉਹਦਾ ਜਿਹੜਾ ਵੀਜ਼ਾ ਵਿਭਾਗ ਹੈ ਉਹਦੇ ਵਿੱਚ ਕਾਨੂੰਨ ਅਧਿਕਾਰੀ ਵਜੋਂ ਕੰਮ ਕਰਦਿਆਂ ਮੁਲਜ਼ਮਾਂ ਨੇ ਜਿਹੜਾ ਵੀਜ਼ਾ ਏਜੰਟਾਂ ਦੇ ਨੈਟਵਰਕ ਰਾਹੀਂ ਸ਼ੈਨੇਗਨ ਵੀਜ਼ਾ ਮੰਗਣ ਵਾਲੇ Punjab ਦੇ ਬਿਨੈਕਾਰਾਂ ਨੂੰ ਨਿਸ਼ਾਨਾ ਬਣਾਇਆ।
ਜੀ ਜੀ, ਜੀ ਠੀਕ ਹੈ ਜੀ।
ਉਹਨਾਂ ਨੇ ਵੀਜ਼ਾ ਮੰਗਿਆ ਸੀ ਸ਼ੈਨੇਗਨ ਲਈ ਵੀ ਸਾਨੂੰ ਸ਼ੈਨੇਗਨ ਲਈ ਦੇ ਦਿਓ, ਔਰ ਇਹਦੇ ਬਦਲੇ ਉਹਨਾਂ ਨੇ ਕਿਹਾ ਵੱਡੀਆਂ ਰਕਮਾਂ ਦਿਓ।
ਹਾਂਜੀ, ਠੀਕ ਹੈ ਜੀ।
ਜਿਹੜੇ ਲੋਕ ਵੀਜ਼ਾ ਏਜੰਟਾਂ ਦੇ ਨੈਟਵਰਕ 'ਚ ਫਸ ਗਏ ਉਹ ਜ਼ਿਆਦਾਤਰ Punjab ਨਾਲ ਸੰਬੰਧਿਤ ਹੀ ਹੈ।
ਹੂੰ ਹੂੰ
ਤੁਹਾਨੂੰ ਪਤਾ ਆਪਣੇ ਲੋਕਾਂ ਨੂੰ ਬਾਹਰ ਜਾਣ ਦੀ ਜ਼ਿਆਦਾ ਜਿਹੜੀ ਹੁੰਦੀ ਹੈ ਉਹ ਦਿਲਚਸਪੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਤੜਫ ਹੁੰਦੀ ਹੈ। ਹੂੰ ਹੂੰ
ਤੇ ਹਰ ਬਿਨੈਕਾਰ ਤੋਂ ਜਿਹੜੀ ਹੈਗੀ ਹੈ 13 ਲੱਖ ਤੋਂ ਲੈ ਕੇ 45 ਲੱਖ ਰੁਪਏ ਤੱਕ ਜਿਹੜੇ ਹੈਗੇ ਆ ਉਹਨਾਂ ਨੇ ਹਾਸਲ ਕੀਤੇ ਹੈ।
ਠੀਕ ਹੈ ਜੀ।
ਤੇ ਇਹਨਾਂ ਵੱਡੀਆਂ ਰਕਮਾਂ ਨੂੰ ਲੈ ਕੇ ਮੁਲਜ਼ਮਾਂ ਨੇ ਫਿਰ ਵੀਜ਼ਾ ਅਰਜ਼ੀਆਂ ਜਿਹੜੀਆਂ ਉਹਨਾਂ ਤੇ ਕਾਰਵਾਈ ਸ਼ੁਰੂ ਕਰਤੀ ਹੈ।
ਜੀ।
ਅੱਛਾ, ਸ਼ੁਰੂ ਕਰਕੇ ਤੇ ਸ਼ੈਨਗਨ ਵੀਜ਼ਾ ਜਾਰੀ ਕਰਨ ਤੋਂ ਬਾਅਦ ਜਿਹੜੇ ਮੁਲਜ਼ਮਾਂ ਦੇ ਦਸਤਾਵੇਜ਼ ਸੀ ਵੀਜ਼ੇ ਨਾਲ ਸੰਬੰਧਿਤ ਤੇ ਫਾਈਲਾਂ, ਉਹ ਸਾਰਾ ਕੁਝ ਜਿਹੜਾ ਨਸ਼ਟ ਕਰ ਦਿੱਤਾ ਹੈ।
ਜੀ, ਠੀਕ ਹੈ ਜੀ।
ਕਾਰਵਾਈ ਤੁਸੀਂ ਦੇਖੋ ਕਿ ਨਾ ਰਹੇ ਬਾਂਸ ਤੇ ਨਾ ਵੱਜੇ ਬੰਸਰੀ।
ਨਾ ਵਜੇ ਬੰਸਰੀ, ਹਾਂਜੀ।
ਹਾਂ, ਉਹ ਰਿਕਾਰਡ ਹੀ ਜਿਹੜਾ ਹੈਗਾ ਗਾਇਬ ਕਰ ਦਿਓ, ਤੇ ਰਿਕਾਰਡ ਗਾਇਬ ਕਰਨ ਦਾ ਤਾਂ ਫਿਰ ਦਾਨੇਵਾਲੀਆ ਸਾਹਿਬ ਬਹੁਤ ਵੱਡਾ ਹੁੰਦਾ ਹੈ।
ਹੂੰ ਹੂੰ
ਤੇ ਜਾਂਚ ਦੇ ਦੌਰਾਨ ਕਹਿੰਦੇ ਪਤਾ ਲੱਗਿਆ ਵੀ ਇਹ ਜਿਹੜੇ ਲੋਕ ਹੈ ਇਹਨਾਂ ਨੇ Punjab ਅਤੇ ਦਿੱਲੀ ਵਿੱਚ ਵੱਖ-ਵੱਖ ਥਾਵਾਂ ਤੋਂ ਭਾਰਤ ਤੇ ਵਿਦੇਸ਼ਾਂ ਤੋਂ ਪ੍ਰਾਪਤ, ਕੁਝ ਲੋਕ ਬਾਹਰ ਵੀ ਬੈਠੇ ਹੁੰਦੇ ਨੇ ਜਿਹੜੇ ਪੈਸੇ ਉਹ ਵੀ ਭੇਜ ਦਿੰਦੇ ਆ, ਉਹਨਾਂ ਤੋਂ ਇਹਨਾਂ ਨੇ ਮਤਲਬ ਜਿਹੜੇ ਹੈਗੇ ਕਰੋੜਾਂ ਰੁਪਏ ਲਏ ਹੈ ਤੇ ਉਹਨਾਂ ਕਰੋੜਾਂ ਰੁਪਇਆਂ ਦੇ ਨਾਲ ਇਹਨਾਂ ਨੇ ਵੱਡੀਆਂ ਵੱਡੀਆਂ ਜਾਇਦਾਦਾਂ ਤੇ ਜਿਹੜੀਆਂ ਉਹ ਖੜੀਆਂ ਕੀਤੀਆਂ ਜਾਇਦਾਦਾਂ ਨਾਲ ਤੇ ਹੋਰ ਜਿਹੜੀ ਹੈ ਨਕਦੀ, ਕਰੋੜਾਂ ਰੁਪਇਆਂ ਦੀ ਨਕਦੀ ਨਾਲ ਸੰਬੰਧਿਤ ਦਸਤਾਵੇਜ਼ ਜਿਹੜੇ ਇਹਨਾਂ ਤੋਂ ਪ੍ਰਾਪਤ ਹੋ ਗਏ।
ਜੀ ਹਾਂਜੀ ਹਾਂਜੀ ਜੀ ਹੂੰ ਹੂੰ ਜੀ ਜੀ।
ਭਾਵੇਂ ਉਹਨਾਂ ਨੇ ਬਾਕੀ ਗੱਲਾਂ ਤਾਂ ਮਤਲਬ ਖਤਮ ਕਰਤੀਆਂ, ਫਾਈਲਾਂ ਖਤਮ ਕਰਤੀਆਂ, ਲੇਕਿਨ ਜਿਹੜੇ ਡਾਕੂਮੈਂਟਸ ਜਿਹੜੇ ਪੈਸਾ ਬਣਾਉਣ ਦੇ, ਜਾਇਦਾਦਾਂ ਬਣਾਉਣ ਦੇ ਡਾਕੂਮੈਂਟ ਹੈ, ਜੇ ਇਹ ਮਿਲ ਗਏ ਤਾਂ ਫਿਰ ਇਸੇ ਸਵਾਲ ਖੜਾ ਹੁੰਦਾ ਅਦਾਲਤ ਦੇ ਸਾਹਮਣੇ, ਅਦਾਲਤ ਪੁੱਛੂਗੀ ਕਿ ਇਹ ਪੈਸਾ ਫਿਰ ਤੁਹਾਡੇ ਕੋਲ ਕਿੱਥੋਂ ਆਇਆ, ਕਿਵੇਂ ਲਿਆ, ਕਿਵੇਂ ਨਹੀਂ ਲਿਆ, ਇਹਨਾਂ ਦਾ ਇਨਕਮ ਟੈਕਸ ਅਦਾ ਕੀਤਾ ਨਹੀਂ, ਇਹ ਵਗੈਰਾ ਵਗੈਰਾ ਬੜਾ ਕੁਝ ਹੁੰਦਾ ਹੈ।
ਫਾਈਲਾਂ ਖਤਮ ਕਰਤੀਆਂ ਹੋਣੀਆਂ, ਪਰ ਅੱਜ ਹੂੰ ਹੂੰ ਜੀ ਹੂੰ ਹੂੰ
ਇਹਦੇ ਨਾਲ ਮਤਲਬ ਜਿਹੜੀ CBI ਨੂੰ ਕੁਝ ਥੋੜਾ ਮਤਲਬ ਆਪਾਂ ਕਹਿ ਸਕਦੇ ਹਾਂ ਉਮੀਦ ਹੈ ਕਿ ਉਹ ਇਸ ਕੇਸ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾ ਸਕਦੇ ਹੈ।
ਜੀ ਜੀ ਜੀ।
ਤੇ ਇਹ ਪੈਸੇ ਵੀ ਜਿਹੜੇ ਜਿਨ੍ਹਾਂ ਨੇ ਭੇਜੇ ਜੀ, ਉਹਨਾਂ ਨੇ ਵੱਖ-ਵੱਖ ਬੈਂਕ ਖਾਤਿਆਂ ਰਾਹੀਂ ਭੇਜੇ ਹੈ ਤੇ ਜਿਹੜੇ ਵਿਚੋਲਿਆਂ ਦੇ ਜ਼ਰੀਏ ਉਹ ਬੈਂਕ ਜਿਹੜੇ ਇਹਨਾਂ ਦੇ ਕਾਨੂੰਨ ਅਧਿਕਾਰੀ ਹੈ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ, ਪਿਤਾ, ਭਰਾ, ਪਤਨੀ ਤੱਕ ਪਹੁੰਚਦੇ ਰਹੇ ਹੈ।
ਹੂੰ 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 ਜੀ ਹੂੰ ਹੂੰ ਹੂੰ
ਤੇ ਵਿਦੇਸ਼ਾਂ ਵਿੱਚ ਅਪਰਾਧ ਦੀ ਕਮਾਈ ਦਾ ਜਿਹੜਾ ਪਤਾ ਲਾਉਣ ਲਈ CBI ਦੇ ਅੰਤਰਰਾਸ਼ਟਰੀ ਦਾ ਸੰਚਾਲਨ ਵਿਭਾਗ ਹੈ, ਉਹਨੇ CBI ਦੀ ਅੰਤਰਰਾਸ਼ਟਰੀ ਪੁਲਿਸ ਸਹਿਯੋਗ ਇਕਾਈ ਨਾਲ ਤਾਲਮੇਲ ਕਰਕੇ ਇਸ ਮਾਮਲੇ 'ਚ ਭਾਰਤ ਦਾ ਪਹਿਲਾ ਜਿਹੜਾ ਆਪਾਂ ਕਹੀਏ ਸਿਲਵਰ ਨੋਟਿਸ ਵੀ ਪ੍ਰਕਾਸ਼ਿਤ ਕੀਤਾ ਹੈ।
ਜੀ ਹੂੰ ਜੀ ਜੀ।
ਦਾਨੇਵਾਲੀਆ ਸਾਹਿਬ, ਜਿਹੜਾ ਸਿਲਵਰ ਨੋਟਿਸ ਹੁੰਦਾ ਇਹਦਾ ਨਹੀਂ ਮੈਨੂੰ ਪਤਾ, ਆਪਾਂ ਨੂੰ ਰੈੱਡ ਰੂਟ ਦਾ ਪਤਾ ਮੈਂ ਉਹ ਹਾਂ, ਇਹ ਸਿਲਵਰ ਨੋਟਿਸ ਜਿਹੜਾ ਪਹਿਲੀ ਵਾਰ ਆਇਆ ਇਹ ਹੈ।
ਇਹ ਮੈਨੂੰ ਵੀ ਨਹੀਂ, ਮੈਨੂੰ ਹਾਂ ਜੀ।
ਇਹਦਾ ਮਤਲਬ ਇਹ ਹੈ ਕਿ ਜਿਹੜੀਆਂ ਸਾਡੀਆਂ ਕੇਂਦਰੀ ਏਜੰਸੀਆਂ ਜੇ ਜਾਂਚ ਕਰਨ, ਤਫਤੀਸ਼ ਕਰਨ, ਤਾਂ ਬੜੀ ਤੇਜ਼ੀ ਨਾਲ ਉਹ ਮਤਲਬ ਜਿਹੜੀ ਹਕੀਕਤ ਦੇ ਨੇੜੇ ਪਹੁੰਚ ਸਕਦੀਆਂ।
ਜੀ ਜੀ।
ਖੈਰ ਅੱਜ ਤਾਂ ਹੁਣ ਜ਼ਮਾਨਾ ਆ ਗਿਆ ਕਿਉਂਕਿ ਜਿਸ ਤਰ੍ਹਾਂ ਦੀ ਡਿਜੀਟਲ ਮਦਦ ਮਿਲਦੀ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਮਿਲਦੀ ਹੈ, ਇਹਦੇ ਰਾਹੀਂ ਬੜਾ ਕੁਝ ਕੀਤਾ ਜਾਂਦਾ ਹੈ।
ਇਹ ਜੀ ਇੰਟਰਪੋਲ ਇਸ਼ੂ ਪਬਲਿਸ਼ ਕਰਦੀ ਹੈ ਜੀ। ਇਹ ਜਿਹੜਾ ਇਹ ਨਵਾਂ ਟੂਲ ਹੈ ਇੱਕ, ਜਿਹੜਾ ਕਿ ਕ੍ਰਿਮੀਨਲ ਜਿਵੇਂ ਫਰਾਡ ਨੇ, ਕਰਪਸ਼ਨ ਹੈ, ਡਰੱਗ ਟ੍ਰੈਫਿਕਿੰਗ ਹੈ, ਇਹ 2025 'ਚ ਹੀ ਇਹ ਜਿਹੜਾ ਪਾਇਲਟ ਫੇਸ ਇਹਦਾ ਹੁਣੇ ਹੀ ਲਾਗੂ ਹੋਇਆ ਤੇ ਇਹ ਇੰਟਰਪੋਲ ਜਾਰੀ ਕਰਦੀ ਹੈ ਵਰਲਡ ਵਾਈਡ ਜਿੱਥੇ ਕਿਤੇ ਵੀ ਹੁੰਦਾ ਇਹ, ਤੇ ਉਹਦੇ ਵਿੱਚ ਜਿਹੜਾ ਹੈਗਾ ਫਿਰ ਉਹ ਤੁਹਾਨੂੰ ਹੈਲਪ ਦਿੰਦੀ ਹੈ ਤੇ ਜਿਹਦੇ ਨਾਲ ਤੁਹਾਡੇ ਜਿਹੜੇ ਪੈਸੇ ਕਿੱਥੇ ਕਿੱਥੇ ਹੈਗੇ ਆ। 52 ਕੰਟਰੀਜ਼ ਤੇ ਟੈਰੀਟਰੀਜ਼ ਦੇ ਵਿੱਚ ਇਹ ਲਾਂਚ ਹੋਇਆ ਤੇ ਇਹ ਕਹਿੰਦੇ ਨਵੰਬਰ 25 ਤੱਕ ਇਹ ਇੱਕ ਵਾਰੀ ਇਹਦਾ ਟੈਸਟ ਕੀਤਾ ਜਾਊਗਾ ਕਿਉਂਕਿ ਪਾਇਲਟ ਹੈ।
ਸੋ ਇਹ ਚੀਜ਼ਾਂ ਨੇ।
ਅੱਛਾ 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 ਅੱਛਾ।
ਹਾਂਜੀ।
ਇਹਦਾ ਮਤਲਬ ਇਹ ਹੈ ਕਿ ਚਲੋ ਜਿਹੜੇ ਜਿਹੜੇ ਇਸ ਕਿਸਮ ਦੇ ਆਰਥਿਕ ਅਪਰਾਧ ਹੁੰਦੇ ਆ, ਨਾਲ ਜਿਹੜੇ ਆਪਾਂ ਦੇਖੀਏ ਦੂਜੇ ਅਪਰਾਧ ਹੁੰਦੇ ਆ ਠੱਗੀ ਠੋਰੀ ਦੇ, ਇਹਨਾਂ ਅਪਰਾਧਾਂ ਨੂੰ ਟਰੇਸ ਕਰਨ ਵਾਸਤੇ ਇਹਦਾ ਮਤਲਬ ਹੈ ਵੀ ਦੁਨੀਆ ਪੱਧਰ ਦੇ ਉੱਤੇ ਕੋਈ ਨੈਟਵਰਕ ਤਾਂ ਬਣਿਆ ਨਾ।
ਹੂੰ ਜੀ, ਹਾਂ ਬਿਲਕੁਲ, ਇਹਦੇ ਨਾਲ ਆਇਡੈਂਟੀਫਾਈ ਹੋਣਗੇ, ਉਹਨਾਂ ਦੇ ਐਸੈਟ ਟਰੇਸ ਹੋਣਗੇ, ਪੈਸੇ ਕਿੱਥੇ ਲੱਗੇ, ਕਿੱਥੇ ਕਿੱਥੇ ਕਿਹੜੀ ਜਾਇਦਾਦ ਬਣਾਈ ਹੈ, ਉਹੀ ਸਭ ਤੋਂ ਵੱਡੀ ਗੱਲ ਹੈ
ਨਹੀਂ, ਉਹਦੇ ਨਾਲ ਨਾਲ ਇੱਕ ਜਾਣਨ ਵਾਲੀ ਸਭ ਆਪਾਂ ਹੋਰ ਦੇਖੀਏ, ਕਈ ਮਾਮਲੇ 'ਚ ਆਪਾਂ ਇਹ ਦੇਖਿਆ ਕਿ ਰੈੱਡ ਕਾਰਨਰ ਨੋਟਿਸ ਜਾਰੀ ਹੋ ਜਾਂਦਾ ਹੈ।
ਜੀ।
ਉਹ ਰੈੱਡ ਕਾਰਨਰ ਨੋਟਿਸ ਜਾਰੀ ਹੋਣ ਤੋਂ ਬਾਅਦ ਅਪਰਾਧੀਆਂ ਦੀ ਜਿਹੜੀ ਹਵਾਲਗੀ ਹੋਣੀ ਹੈ ਸੰਬੰਧਿਤ ਦੇਸ਼ਾਂ ਨੂੰ, ਵੱਖ-ਵੱਖ ਦੇਸ਼ਾਂ ਨੂੰ, ਉਹਦੇ ਵਿੱਚ ਬੜਾ ਟਾਈਮ ਲੱਗਦਾ ਹੈ।
ਹੂੰ ਹੂੰ ਜੀ ਜੀ।
Punjab ਦੇ ਕਿੰਨੇ ਕੇਸ ਜਿਹੜੇ ਹੈਗੇ ਨਸ਼ਿਆਂ ਨਾਲ ਸੰਬੰਧਿਤ, ਗੈਂਗਸਟਰਾਂ ਨਾਲ, ਟੈਰਰਿਸਟਾਂ ਨਾਲ ਸੰਬੰਧਿਤ ਜਿਹੜੇ ਕੇਸ ਹੈ, ਉਹ ਕੇਸ ਹਾਲੇ ਤੱਕ ਲਟਕੀ ਜਾਂਦੇ, ਉਹਨਾਂ ਦਾ ਕੋਈ ਮਤਲਬ ਜਿਹੜਾ ਹੈਗਾ ਕੋਈ ਤਨ ਪੱਤਨ ਨਹੀਂ ਲੱਗ ਰਹੇ।
ਹੂੰ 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 ਜੀ।
ਮੈਂ ਕਹੂੰਗਾ ਤਨ ਪੱਤਨ ਦਾ ਕੀ, ਉਹਨਾਂ ਦਾ ਕੋਈ ਸਿਰਾ ਹੀ ਨਹੀਂ ਫੜਿਆ ਜਾਂਦਾ, ਸਿਰਾ ਕਿੱਥੇ ਹੈ ਤੇ ਜਿਹੜੀ ਉਹਨਾਂ ਦਾ ਖਾਤਮਾ ਕਿੱਥੇ ਹੈ।
ਹੂੰ ਹੂੰ ਜੀ
ਇਸ ਕਰਕੇ ਜਿਹੜਾ ਸਿਲਵਰ ਨੋਟਿਸ ਹੈ, ਜਿਹੜਾ ਇਹ ਪ੍ਰੋਜੈਕਟ ਹੈ, ਇਹ ਪ੍ਰੋਜੈਕਟ ਸ਼ਾਇਦ ਕੁਝ ਲਾਹੇਵੰਦ ਲੱਗਦਾ ਹੈ, ਇਹਦੇ ਤੋਂ ਸ਼ਾਇਦ ਕੁਝ ਹਾਸਲ ਕੀਤਾ ਜਾ।
ਜੀ ਜੀ, ਆ ਬਿਲਕੁਲ, ਆ ਕਿਸੇ ਨਾ ਕਿਸੇ ਦੇ ਨੇੜੇ ਤਾਂ ਪਹੁੰਚੂਗਾ ਹੀ, ਡਰ ਭੈ ਤਾਂ ਹੋਊਗਾ ਹੀ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ। ਤੇ ਹੁਣ ਜਿਹੜਾ ਜੀ ਸਿੱਧੂ ਮੂਸੇਵਾਲੇ ਦੀ ਡਾਕੂਮੈਂਟਰੀ BBC ਨੇ ਰਿਲੀਜ਼ ਕਰ ਦਿੱਤੀ ਹੈ ਪਰਿਵਾਰ ਦੇ ਵਿਰੋਧ ਦੇ ਬਾਵਜੂਦ ਵੀ।
ਦੇਖੋ, ਕਈ ਚੀਜ਼ਾਂ ਹੁੰਦੀਆਂ, ਪਰਿਵਾਰ ਦਾ ਜਿਹੜਾ ਵਿਰੋਧ ਸੀ, ਪਹਿਲਾਂ ਵੀ ਆਪਾਂ ਬਲਕੌਰ ਸਿੰਘ ਹੋਣਾ ਦੀ ਜਿਹੜੀ ਹੈ ਉਹ ਇੰਟਰਵਿਊ ਸੁਣੀ ਹੈ, ਜਿਹੜੀ ਉਹ ਵੱਖ-ਵੱਖ ਵੀਡੀਓਜ਼ ਦੇ ਵਿੱਚ ਪਾਉਂਦੇ ਆ, ਆਪਣੀ ਗੱਲ ਕਹਿੰਦੇ ਆ।
ਜੀ।
ਉਹਨਾਂ ਨੇ ਕਿਹਾ ਸੀ ਕਿ ਚਲੋ ਦਸਤਾਵੇਜ਼ੀ ਬਣ ਜੇ, ਡਾਕੂਮੈਂਟਰੀ ਬਣ ਜੇ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਇਹ ਡਾਕੂਮੈਂਟਰੀ ਨੂੰ ਜਾਰੀ ਕਦੋਂ ਕਰਨਾ ਹੈ, ਰਿਲੀਜ਼ ਕਦੋਂ ਕਰਨਾ, ਇਹ ਸਵਾਲ ਹੈ।
ਹੂੰ ਹੂੰ ਜੀ।
ਉਹ ਕਹਿੰਦੇ ਵੀ ਕੇਸ ਹਾਲੇ ਸਾਡਾ ਅਦਾਲਤ ਦੇ ਵਿੱਚ ਪੈਂਡਿੰਗ ਪਿਆ ਹੈ, ਗਵਾਹੀਆਂ ਵਗੈਰਾ ਪ੍ਰੋਪਰ ਉਹਦੇ ਤੇ ਹੋਈਆਂ ਨਹੀਂ, ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਉਹ ਅਜੇ ਤੱਕ ਇਹ ਕਾਨੂੰਨ ਤੋਂ ਦੂਰ ਹੈ, ਇਹਦੇ ਤੋਂ ਕਾਨੂੰਨ ਦੀ ਪਹੁੰਚ ਤੋਂ ਦੂਰ ਹੈ, ਜਿਨ੍ਹਾਂ ਦੀ ਜਿਹੜੀ ਇਨਵੋਲਵਮੈਂਟ ਬਣਦੀ ਹੈ ਉਹ ਇਨਵੋਲਵਮੈਂਟ ਨਹੀਂ ਹੋਈ।
ਹੂੰ ਹੂੰ ਜੀ ਜੀ। ਹੂੰ ਹੂੰ
ਉਹ ਵੀ ਕਹਿੰਦੇ ਸਾਡੀ ਕਾਰਵਾਈ ਹੈ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਬਲਕੌਰ ਸਿੰਘ ਉਹਨਾਂ ਨੇ ਇੱਕ ਐਲਾਨ ਕਰਤਾ ਸੀ, ਉਹਨਾਂ ਨੇ ਕਹਿਤਾ ਸੀਗਾ ਜੀ ਮੈਂ 27 ਵਾਲੀ ਚੋਣ ਜ਼ਰੂਰ ਲੜੂੰਗਾ।
ਜੀ। ਹੂੰ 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 ਹੂੰ
ਕਹਿੰਦੇ ਹੁਣ ਮੈਨੂੰ ਲੋਕਾਂ ਦੇ ਦਰ ਤੇ ਜਾਣਾ ਪੈਂਦਾ, ਉੱਥੇ ਜਾ ਕੇ ਮਿੰਨਤਾਂ ਕਰਨੀਆਂ ਪੈਂਦੀਆਂ, ਮੇਰੇ ਮੁੰਡੇ ਦੇ ਮਰਡਰ ਕੇਸ ਦੇ ਵਿੱਚ ਜਿਹੜੀ ਹੈ ਜਾਂਚ ਠੀਕ ਤਰੀਕੇ ਨਾਲ ਕਰਵਾਈ ਜਾਵੇ ਜੀ, ਮਦਦ ਕਰੋ।
ਜੀ,
ਉੱਥੋਂ ਮਦਦ ਮਿਲੀ ਨਹੀਂ। ਕਹਿੰਦੇ ਵੀ ਗੱਲ ਇਹ ਹੁਣ ਮੈਂ ਆਪ ਹੀ ਸੋਚਿਆ ਫਿਰ ਵੀ ਆਪਾਂ ਆਪ ਹੀ ਉਹ ਚੋਣ ਲੜੀਏ ਤੇ ਸ਼ਾਇਦ ਆਪਾਂ ਕੁਛ ਹਾਸਲ ਕਰ ਲਈਏ।
ਜੀ।
ਮੇਰਾ ਖਿਆਲ ਹੈ ਬਲਕੌਰ ਸਿੰਘ ਹੋਰੀ ਬਹੁਤ ਵੱਡੇ ਭੁਲੇਖੇ ਦੇ ਵਿੱਚ ਹੈ, ਕਿਉਂਕਿ ਜੇ ਤੁਸੀਂ ਚੋਣ ਲੜ ਕੇ MLA ਬਣ ਜਾਓ, MP ਬਣ ਜਾਓ, ਵਜ਼ੀਰ ਬਣ ਜਾਓ, ਮੰਤਰੀ ਬਣ ਜਾਓ, ਈਵਨ ਮੁੱਖ ਮੰਤਰੀ ਵੀ ਬਣ ਜਾਓ, ਤਾਂ ਵੀ ਤੁਹਾਨੂੰ ਇਨਸਾਫ ਮਿਲਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ।
ਹੂੰ ਹੂੰ ਜੀ।
ਇੱਥੇ ਆਪਾਂ ਦੇਖੀਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਜਦੋਂ ਆਮ ਆਦਮੀ ਪਾਰਟੀ 'ਚ ਜੁਆਇਨ ਕਰਵਾਇਆ ਹੈ, ਉਦੋਂ ਭਗਵੰਤ ਸਿੰਘ ਮਾਨ ਵੀ ਸੀ ਤੇ ਕੇਜਰੀਵਾਲ ਸਾਹਿਬ ਨੇ ਐਲਾਨ ਕੀਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਉਹ ਤੇ ਜਿਹੜੀਆਂ ਨਸ਼ੇ ਨਾਲ ਸੰਬੰਧਿਤ ਕੇਸਸ ਹੈਗੇ ਉਹ ਉਹਨਾਂ ਦੀ ਸਾਰਿਆਂ ਨੂੰ ਕਹਿੰਦੇ ਇਨਵੈਸਟੀਗੇਟ ਤਾਂ ਕਰੀ ਬੈਠੇ ਹੈ, ਤੇ ਇਹਨਾਂ ਨੂੰ ਤੁਸੀਂ ਕਹਿੰਦੇ ਵੀ MLA ਬਣਾਓ, ਅਸੀਂ ਇਹਨਾਂ ਨੂੰ ਜੁਆਇਨ ਕਰਾਉਣੇ ਤੇ ਆਪਾਂ ਪਾਵਰ ਸਾਰੀ ਇਹਨਾਂ ਨੂੰ ਦੇਵਾਂਗੇ, ਇਹਨਾਂ ਨੇ ਆਪ ਹੀ ਫੈਸਲੇ ਇਹ ਕਰਵਾਉਣ ਵਾਲੇ ਹੋਣਗੇ।
ਹੂੰ ਹੂੰ ਜੀ ਹੂੰ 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 ਜੀ ਜੀ।
ਅੱਗੇ ਇਹਨਾਂ ਨੂੰ ਲੋਕਾਂ ਦੇ ਹੱਥਾਂ ਵੱਲ ਝਾਕਣਾ ਪੈਂਦਾ ਸੀ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਜਿਹੜਾ ਦੋਸ਼ ਹੈ, ਉਹਦਾ ਦੋਸ਼ ਇਹ ਹੈ ਕਿ ਉਸ ਵੇਲੇ ਦੀ ਜਿਹੜੀ ਕਾਂਗਰਸ ਸਰਕਾਰ ਸੀ, ਕੈਪਟਨ ਦੀ ਸਰਕਾਰ ਸੀ, ਉਹਦਾ ਜਿਹੜਾ ਲਾ ਡਿਪਾਰਟਮੈਂਟ ਹੈ ਉਹਨੇ ਮੈਨੂੰ ਸਹਿਯੋਗ ਨਹੀਂ ਦਿੱਤਾ, ਔਰ ਉਹਨਾਂ ਦੀ ਜਿਹੜੀ ਇੱਕ ਜਿਹੜੀ ਸੀਗੀ ਤੁਹਾਡੀ ਆਪਣੀ ਜਾਂਚ ਰਿਪੋਰਟ, ਉਸ ਜਾਂਚ ਰਿਪੋਰਟ ਨੂੰ ਤਾਂ ਹਾਈ ਕੋਰਟ ਨੇ ਰੱਦ ਕਰਤਾ ਸੀ ਤੇ ਨਾਲ ਇਹ ਵੀ ਹੁਕਮ ਕਰਤਾ ਸੀ ਕਿ ਅੱਗੇ ਤੋਂ ਕਿਸੇ SIT ਦਾ ਮੈਂਬਰ ਨਹੀਂ ਹੋਊਗਾ।
ਜੀ, ਹੂੰ ਹੂੰ ਜੀ ਜੀ। ਹੂੰ ਹੂੰ।
ਉਹਨਾਂ ਨੇ ਤਾਂ ਮੈਂਬਰ ਨਹੀਂ ਬਣਾਇਆ ਸੀ, ਇਹਨਾਂ ਨੇ MLA ਬਣਾਤਾ। ਪਰ ਆਪਾਂ ਨੂੰ ਕੁੰਵਰ Punjab ਵਿਜੇ ਪ੍ਰਤਾਪ ਸਿੰਘ ਹੋਰਾਂ ਨੂੰ ਪੁੱਛ ਲੈਂਦੇ ਵੀ ਬਣਿਆ ਕੀ ਜੀ?
ਜੀ ਜੀ।
ਉਹ ਤਾਂ ਰੋਜ਼ ਵਿਚਾਰਾ ਜਦੋਂ ਮੌਕਾ ਮਿਲਦਾ ਉਦੋਂ ਹੀ ਉਹ ਚੀਕ ਚਿਹਾੜਾ ਪਾਉਂਦਾ ਵੀ ਭਾਈ ਕੁਛ ਨਹੀਂ ਮਿਲਿਆ, ਕੁਛ ਮਿਲ ਸਕਦਾ ਹੀ ਨਹੀਂ, ਇਨਸਾਫ ਹੋ ਹੀ ਨਹੀਂ ਸਕਦਾ।
ਹੂੰ ਹੂੰ। ਜੀ ਜੀ।
ਤੇ ਵਾਰ-ਵਾਰ ਉਹ ਕਹਿੰਦੇ ਵੀ ਮੈਂ ਗੁਰੂ ਗੋਬਿੰਦ ਸਿੰਘ ਦੀ ਅਦਾਲਤ ਦੇ ਸਾਹਮਣੇ ਕੇਸ ਰੱਖਤਾ, ਇਨਸਾਫ ਉੱਥੇ ਹੀ ਮਿਲ ਜੂਗਾ।
ਜੀ।
ਉਹਨਾਂ ਨੇ ਇਹ ਗੱਲ ਕਹੀ ਹੈ। ਹੋਰ ਬੜੇ ਕੇਸ ਹੈ। ਹੁਣ ਜੇ ਆਪਾਂ ਪਟਿਆਲੇ ਵਾਲੇ ਕੇਸ ਦੀ ਗੱਲ ਕਰ ਲਈਏ, ਜਦੋਂ ਸਿਸਟਮ ਚਾਹੇ ਵੀ ਅਸੀਂ ਇਨਸਾਫ ਨਹੀਂ ਦੇਣਾ ਤੇ ਫਿਰ ਜਿੰਨਾ ਮਰਜ਼ੀ, ਫਿਰ ਕਿਵੇਂ ਲੈ ਲਓਗੇ ਤੁਸੀਂ?
ਹਾਂ, ਫਿਰ ਤੁਸੀਂ
ਇਨਸਾਫ ਹੋ ਨਹੀਂ ਸਕਦਾ।
ਅੱਜ ਫਿਰ 84 ਵਾਲਿਆਂ ਨੂੰ ਕਿਹੜਾ ਮਿਲ ਗਿਆ ਵਿਚਾਰਿਆਂ ਨੂੰ, ਕਿੰਨੇ ਸਾਲ ਹੋ ਗਏ?
ਕਿਉਂਕਿ ਹਾਂ, 84 ਵਾਲੇ ਲੈ ਲਓ, 84 ਵਾਲੇ ਤਾਂ ਜਿਹੜੀ ਉਹ ਸਟੇਟ ਓਰੀਐਂਟਡ ਹਿੰਸਾ ਸੀ ਨਾ, ਉਹ ਤਾਂ ਜਿਹੜਾ ਕਤਲੇਆਮ ਸੀ ਉਹ ਤਾਂ ਸਟੇਟ ਓਰੀਐਂਟਡ ਸੀ।
ਹੂੰ ਹੂੰ। ਹਾਂਜੀ, ਐਵੇਂ ਗੁਜਰਾਤ ਸੀ।
ਉਸ ਵੇਲੇ ਦੀ ਜਿਹੜੀ ਉਸ ਵੇਲੇ ਦੀ ਸਰਕਾਰ ਹੈ ਜਿਹੜੀ, ਉਸ ਸਰਕਾਰ ਨੇ ਆਪਣੀ ਜਿਹੜੀ ਕਤਲੇਆਮ ਨੂੰ ਰੋਕਣ ਦੀ ਬਜਾਏ ਪੁਲਿਸ ਨੂੰ ਰੋਕਤਾ ਸੀ ਕਿ ਕੋਈ ਕਾਰਵਾਈ ਨਹੀਂ ਕਰਨੀ।
ਕਾਰਵਾਈ ਨਹੀਂ ਕਰਨੀ, ਬਿਲਕੁਲ।
ਹਾਂ, ਤੁਸੀਂ ਇਹਨਾਂ ਨੂੰ ਰੋਕਣਾ ਨਹੀਂ। ਦਿੱਲੀ ਰਾਜਧਾਨੀ ਹੈ ਦੇਸ਼ ਦੀ, ਜਿੱਥੇ ਵੱਖ-ਵੱਖ ਦੇਸ਼ਾਂ ਦੀਆਂ ਐਮਬੈਸੀਆਂ।
ਹਾਂਜੀ ਹਾਂਜੀ।
ਚਾਹੀਦਾ ਤਾਂ ਇਹ ਸੀ ਕਿ ਜਦੋਂ ਹਾਲਾਤ ਬੇਕਾਬੂ ਹੋ ਰਹੇ ਸੀ ਉਦੋਂ ਆਰਮੀ ਡਿਪਲੋਏ ਕੀਤੀ ਜਾਂਦੀ, ਲੇਕਿਨ ਆਰਮੀ ਕਿਸੇ ਨੇ ਡਿਪਲੋਏ ਨਹੀਂ ਕੀਤੀ।
ਜੀ ਜੀ।
ਔਰ ਯਾਦ ਆ, ਤੁਸੀਂ ਯਾਦ ਕਰੋ ਜਗਮੀਤ ਸਿੰਘ ਬਰਾੜ ਦਾ ਪਹਿਲਾ ਭਾਸ਼ਣ ਜਦੋਂ ਪਾਰਲੀਮੈਂਟ ਦਾ ਮੈਂਬਰ ਬਣਦਾ 1992 ਦੇ ਵਿੱਚ, ਉਸ ਵੇਲੇ ਉਹਨੇ ਜਦੋਂ Punjab ਦੀ ਦਰਦ ਕਹਾਣੀ ਪੇਸ਼ ਕੀਤੀ ਸੀ ਤੇ ਲਗਭਗ ਅੱਧੇ ਘੰਟੇ ਦੇ ਕਰੀਬ ਸਮਾਂ ਵਿਰੋਧੀ ਪਾਰਟੀਆਂ ਦੇ ਜਿਹੜੇ ਮੈਂਬਰ ਸੀ ਤੇ ਲੀਡਰ ਸੀ, ਉਹਨਾਂ ਨੇ ਕਿਹਾ ਸੀਗਾ ਕਿ ਜਦੋਂ ਸਪੀਕਰ ਕਹਿੰਦੇ ਸੀ ਤੁਹਾਡਾ ਟਾਈਮ ਖਤਮ ਹੋ ਗਿਆ, ਉਹਨਾਂ ਕਹਿੰਦੇ ਸਾਡਾ ਟਾਈਮ ਦੇ ਦਿਓ ਇਸ ਬੰਦੇ ਨੂੰ, ਕਿਉਂਕਿ ਇਹ Punjab ਦੀ ਦਰਦ ਕਹਾਣੀ ਪੇਸ਼ ਕਰ ਰਿਹਾ, ਸਾਨੂੰ ਪਤਾ ਤਾਂ ਲੱਗੇ ਕਿ Punjab ਨਾਲ ਹੋ ਕੀ ਰਿਹਾ।
ਜੀ। ਹੂੰ ਹੂੰ। ਜੀ ਜੀ। ਹੋ ਕੀ ਰਿਹਾ।
ਉਦੋਂ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਸੀ ਮਿਸਟਰ ਨਰਸਿਮਹਾ ਰਾਓ, ਤੇ ਤੁਸੀਂ ਦੇਖੋਗੇ ਨਰਸਿਮਹਾ ਰਾਓ ਨੂੰ ਜਗਮੀਤ ਬਰਾੜ ਉਂਗਲਾਂ ਕਰ ਕਰਕੇ ਕਹਿੰਦੇ ਆ ਕਿ Mister Prime Minister, you are responsible for the massacre, ਕਿਉਂਕਿ ਤੁਸੀਂ ਗ੍ਰਹਿ ਮੰਤਰੀ ਸੀ ਉਦੋਂ।
ਜੀ, responsible. ਹੂੰ ਹੂੰ ਹੂੰ।
ਅੱਜ ਤੁਸੀਂ ਪ੍ਰਧਾਨ ਮੰਤਰੀ ਹੋ, ਉਦੋਂ ਗ੍ਰਹਿ ਮੰਤਰੀ ਸੀ। ਗ੍ਰਹਿ ਮੰਤਰੀ ਹੁੰਦਿਆਂ ਤੁਸੀਂ ਕਿਉਂ ਨਹੀਂ ਉਸ ਵੇਲੇ ਜਿਹੜੀ ਹੈਗੀ ਆ ਆਪਣੀ ਮਸ਼ੀਨਰੀ ਨੂੰ ਆਇਲਿੰਗ ਕੀਤੀ, ਮਸ਼ੀਨਰੀ ਨੂੰ ਕਿਉਂ ਨਹੀਂ ਤੋਰਿਆ ਤੁਸੀਂ, ਕਿੱਥੇ ਆਰਡਰ ਕਿਉਂ ਨਹੀਂ ਕੀਤੇ?
ਹੂੰ ਆਰਡਰ ਕਿਉਂ ਨਹੀਂ ਕੀਤੇ, ਬਿਲਕੁਲ।
ਇਹ ਗੱਲ ਇਹ ਹੈ ਨਾ, ਕਈ ਵਾਰੀ ਆਪਾਂ ਨੂੰ ਲੱਗਦਾ ਜਿਹੜੀ ਡੀਪ ਸਟੇਟ ਆ ਉਹ ਚੀਜ਼ ਹੋਰ ਹੁੰਦੀ ਹੈ, ਇਹ ਸਾਰੇ ਕੰਮ ਡੀਪ ਸਟੇਟ ਕਰਵਾਉਂਦੀ ਹੈ।
ਹੂੰ ਹੂੰ।
ਇੱਥੇ ਡੀਪ ਸਟੇਟ ਦੇ ਬੰਦਿਆਂ ਨੂੰ ਬਚਾਉਣ ਵਾਸਤੇ ਲੱਗੀ ਹੋਈ ਹੈ। ਹੁਣ ਤੁਸੀਂ ਇਹ ਦੇਖੋ ਕਿ ਪਿੱਟ ਪਿੱਟ ਕੇ ਮਰ ਗਈ ਹਾਈ ਕੋਰਟ, ਲਫ਼ਜ਼ ਥੋੜੇ ਜਿਹੇ ਸਖਤ ਹੈ, ਕਿ ਲਾਰੈਂਸ ਬਿਸ਼ਨੋਈ ਵਾਲੇ ਕੇਸ ਦੇ ਲਈ ਰਿਸਪੌਂਸੀਬਲ ਕੌਣ ਹੈ ਜੀ?
ਜੀ। ਹੂੰ ਹੂੰ।
ਉਹ IPS ਅਫਸਰ, ਉਹਦੇ ਖਿਲਾਫ ਕਾਰਵਾਈ ਕਰਦੇ ਹੋ, ਕਦੇ ਥਾਣੇਦਾਰ ਨੂੰ ਸਸਪੈਂਡ ਕਰਤਾ, ਕਦੇ ਉਹਨੂੰ ਕਰਤਾ, ਕਦੇ ਉਹਨੂੰ ਕਰਤਾ।
ਜੀ। ਹੂੰ ਹੂੰ।
ਸਭ ਤੋਂ ਵੱਡਾ ਅਫਸਰ ਇੱਕ ਜਿਹੜਾ ਹੈਗਾ ਜਿਹਦੇ ਜਮਾ ਨਾ ਸਰਿਆ ਉਦੋਂ ਉਹ ਸੰਧੂ ਹੈ, ਗੁਰਸ਼ੇਰ ਸਿੰਘ ਸੰਧੂ, ਉਹਨੂੰ ਡਿਸਮਿਸ ਕਰਤਾ।
ਜੀ,
ਉਹ ਹੁਣ ਘੜੀਸੀ ਸਰਕਾਰ ਨੂੰ ਘੜੀਸੀ ਫਿਰਦਾ। ਤਾਂ ਬੜਾ ਵੇਖਣ ਨੂੰ ਲੱਗਦੀ ਹੁੰਦੀ ਹੈ ਕਿ ਦਿਖਾਵੇ ਦੀਆਂ ਗੱਲਾਂ ਕੁਛ ਹੋਰ ਹੁੰਦੀਆਂ, ਤੇ ਜੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦੇ ਕੇਸ ਟ੍ਰੇਸ ਨਹੀਂ ਹੋ ਰਹੇ, ਹਾਈ ਕੋਰਟ 'ਚ ਅਜੇ ਤੱਕ ਲਮਕਦੇ ਹੈ, ਤੇ ਲਾਰੈਂਸ ਬਿਸ਼ਨੋਈ ਦੀ ਜਾਨ ਨੂੰ ਬਹੁਤ ਗੰਭੀਰ ਖਤਰਾ ਹੈ।
ਜੀ। ਹੂੰ।
ਇਹ ਹਵਾਲਾ ਦਿੰਦਿਆਂ CRPC ਦੀ ਇੱਕ ਵਿਸ਼ੇਸ਼ ਧਾਰਾ ਦੇ ਤਹਿਤ ਉਹਨੂੰ ਗੁਜਰਾਤ ਦੀ ਜਿਹੜੀ ਸਾਬਰਮਤੀ ਜੇਲ੍ਹ ਆ ਉੱਥੇ ਬੰਦ ਕੀਤਾ ਹੋਇਆ ਹੈ ਦਾਨੇਵਾਲੀਆ ਸਾਹਿਬ।
ਜੀ। ਹੂੰ ਹੂੰ
ਇਹ ਡੀਪ ਸਟੇਟ ਤੋਂ ਬਗੈਰ ਹੀ ਹੋ ਗਿਆ ਸਾਰਾ ਕੁਝ, ਕਿਉਂਕਿ ਕਈ ਕਈ ਵਾਰੀ ਇਹ ਲੋੜ ਹੁੰਦੀ ਹੈ।
ਹਾਂ, ਬਿਲਕੁਲ ਬਿਲਕੁਲ ਸਿਆਣੀ ਗੱਲ ਹੈ।
ਸੋ ਇਹ ਜਿਹੜੀ ਸਿੱਧੂ ਮੂਸੇਵਾਲੇ ਦੇ ਕੇਸ ਦੀ ਜਿਹੜੀ ਇਹਨਾਂ ਨੇ ਜਦੋਂ ਕੇਸ ਜਿਹੜਾ ਹੈਗਾ ਵਿਚਾਰ ਅਧੀਨ ਹੋਵੇ, ਔਰ ਨਾਲ ਹੀ ਬਲਕੌਰ ਸਿੰਘ ਹੋਰਾਂ ਨੇ ਉੱਥੋਂ ਦੀ ਮਾਨਸਾ ਦੀ ਅਦਾਲਤ ਵਿੱਚ ਅਰਜ਼ੀ ਵੀ ਪਾਈ ਸੀ ਕਿ ਇਹਨਾਂ ਨੂੰ ਰੋਕਿਆ ਜਾਵੇ, ਉਹ ਵਿਚਾਰ ਅਧੀਨ ਹੋਵੇ।
ਜੀ ਜੀ।
ਜਦੋਂ ਬੰਬੇ ਪੁਲਿਸ ਨੂੰ ਚਿੱਠੀ ਲਿਖਤੀ ਸੀ ਕਿ ਕਿਰਪਾ ਕਰਕੇ ਤੁਸੀਂ ਇਹਨਾਂ ਨੂੰ ਰੋਕੋ, ਹੁਣ ਉਹਨਾਂ ਨੇ ਇੰਨੀ ਕੁ ਹੁਸ਼ਿਆਰੀ BBC ਵਾਲੇ ਨੇ ਜ਼ਰੂਰ ਕੀਤੀ ਵੀ ਉਹਨਾਂ ਨੇ ਆਪਣੀ ਜਿਹੜੀ BBC ਦਾ ਜਿਹੜਾ ਅਧਿਕਾਰਤ ਜੇ ਆਪਾਂ ਕਹਿ ਦਈਏ ਚੈਨਲ ਤੋਂ ਤਾਂ ਨਹੀਂ ਇਹਨੂੰ ਜਾਰੀ ਕੀਤਾ, YouTube ਤੇ ਜਾਰੀ ਕਰਤਾ, ਕਿਉਂਕਿ YouTube ਦੇ ਉੱਤੇ ਅਜੇ ਤੱਕ ਸੋਸ਼ਲ ਮੀਡੀਆ ਦਾ ਕੋਈ ਕਾਇਦਾ ਕਾਨੂੰਨ ਹੈ ਨਹੀਂ ਗਾ, ਔਰ ਉਹ ਮੁਕੰਮਲ ਨਹੀਂ ਕੀਤੀ, ਉਹਦੇ ਵਿੱਚੋਂ ਸਿਰਫ ਤੇ ਸਿਰਫ ਦੋ ਪਾਰਟ ਕੀਤੇ ਹੈ, ਤੇ ਉਹਨਾਂ ਦੋ ਪਾਰਟਾਂ ਦੇ ਵਿੱਚ ਵੀ ਜਿਹੜਾ ਪਾਰਟ ਦਿਖਾਇਆ ਗਿਆ ਉਹਦੇ ਵਿੱਚ ਤਾਂ ਐ ਪੇਸ਼ ਕੀਤਾ ਗਿਆ ਜਿਵੇਂ ਵੀ ਮੇਨ ਅਪਰਾਧੀ ਹੋਵੇ ਉਹ।
ਅੱਛਾ ਜੀ। ਕਾਇਦਾ ਕਾਨੂੰਨ ਹੈ ਨਹੀਂਗਾ, ਬਿਲਕੁਲ ਹੈ ਨਹੀਂ। ਹਾਂਜੀ, ਠੀਕ ਹੈ ਜੀ। ਅੱਛਾ ਜੀ।
ਬੰਦਾ ਬੜਾ ਖਤਰਨਾਕ ਸੀ, ਕਿਉਂਕਿ ਉਹਦੇ ਚ ਇੰਟਰਵਿਊਜ਼ ਕੁਛ ਉਹਨਾਂ ਬੰਦਿਆਂ ਦੀਆਂ ਲਾਈਆਂ ਗਈਆਂ ਜਿਹੜੇ ਕਹਿੰਦੇ ਅਸੀਂ ਤਾਂ ਇਹਨੂੰ ਕਤਲ ਕਰਵਾਇਆ।
ਹਾਂ ਹਾਂ ਹਾਂ। ਅੱਛਾ।
ਹਾਂ, ਜੇ ਗੋਲਡੀ ਬਰਾੜ ਦੀ ਜਿਹੜੀ ਇੰਟਰਵਿਊ ਉਹਦੇ ਵਿੱਚ ਲਾਈ ਗਈ ਹੈ, ਉਹਦੇ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਸਾਲ ਲੱਗ ਗਿਆ ਸਾਨੂੰ ਤਾਲਮੇਲ ਕਰਦਿਆਂ ਨੂੰ, ਤੇ ਉਹਨੇ ਕਹਿਤਾ ਜੀ ਇਹਨਾਂ ਨੇ ਤਾਂ ਕੀ ਮਿੱਡੂ ਖੇੜਾ ਮਰਵਾਇਆ ਸੀ, ਇਹ ਬੰਦਾ ਤਾਂ ਬਹੁਤ ਉੱਤੋਂ ਦੀ ਹੋ ਗਿਆ ਸੀ।
ਹੂੰ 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 ਹੂੰ।
ਔਰ ਨਾਲ ਉਹ ਕਹੀ ਜਾਂਦੇ ਕਿ ਇਹਦੇ ਤਾਲੁਕਾਤ ਵੀ ਰਹੇ ਹੈ ਲਾਰੈਂਸ ਬਿਸ਼ਨੋਈ ਦੇ ਨਾਲ।
ਅੱਛਾ ਜੀ।
ਇਹ ਵੀ ਕਹੀ ਜਾਂਦੇ ਆ ਕਿ ਜਿਹੜੇ ਕਬੱਡੀ ਜਿਹੜੇ ਉਹਦੇ ਚ ਆ ਗਿਆ, ਉਸੇ ਜਿਹੜੀ ਬਰਾੜ ਵਾਲੀ ਇੰਟਰਵਿਊ ਚ ਆ ਗਿਆ ਕਿ ਜਿਹੜਾ ਇੱਕ ਕਬੱਡੀ ਟੂਰਨਾਮੈਂਟ ਹੋਇਆ ਸੀ ਕਿਤੇ ਰੋਪੜ ਦੇ ਲਾਗੇ ਜਾ ਕੇ, ਕਿਸੇ ਪਿੰਡ ਦੇ ਵਿੱਚ, ਉਹ ਕਹਿੰਦੇ ਕਰਵਾਇਆ ਸੀਗਾ ਬੰਬੀਹਾ ਗਰੁੱਪ ਨੇ।
ਹਾਂ ਹਾਂ। ਠੀਕ ਹੈ ਜੀ। ਠੀਕ ਹੈ।
ਔਰ ਕਹਿੰਦੇ ਇਹਨਾਂ ਨੇ ਲਾਰੈਂਸ ਬਿਸ਼ਨੋਈ ਉਹਨਾਂ ਨੇ ਫੋਨ ਕੀਤਾ ਸੀ ਇਹਨੂੰ ਕਿ ਤੂੰ ਭਾਈ ਪ੍ਰਮੋਟ ਨਾ ਕਰ ਇਹਨੂੰ, ਤੂੰ ਇਹਨਾਂ ਦੀ ਪਬਲਿਸਿਟੀ ਨਾ ਕਰ।
ਹੂੰ ਹੂੰ। ਨਾ ਕਰ। ਅੱਛਾ।
ਕਹਿੰਦੇ ਤਾਂ ਹਟਿਆ ਨਹੀਂ, ਉਹ ਪਬਲਿਸਿਟੀ ਕਰਦਾ ਰਿਹਾ।
ਹੂੰ ਹੂੰ।
ਤੇ ਫਿਰ ਕਹਿੰਦੇ ਵੀ ਸਬਕ ਤਾਂ ਉਹਨੂੰ ਸਿਖਾਉਣਾ ਹੀ ਸੀ ਨਾ, ਕਹਿੰਦੇ ਸਰਦਾ ਹੀ ਨਹੀਂ ਸੀ ਮਾਰੇ ਬਿਨਾਂ।
ਜੀ।
ਤੇ ਇਸ ਤਰ੍ਹਾਂ ਜੇ ਦਾਨੇਵਾਲੀਆ ਸਾਹਿਬ ਆਪਾਂ ਜਿਹੜੇ ਬਹੁਤ ਹੀ ਜਿਹੜੇ ਹਾਈ ਫਾਈ ਕੇਸ ਹੈ ਉਹਨਾਂ ਨੂੰ ਗਲੋਰੀਫਾਈ ਕਰਾਂਗੇ, ਮੁਕੱਦਮਾ ਜਿਹੜਾ ਹੈਗਾ ਚੱਲਦੇ ਤੋਂ, ਅਜੇ ਮੁਕੱਦਮਾ ਖਤਮ ਨਹੀਂ ਹੋਇਆ।
ਜੀ। ਹੂੰ ਹੂੰ।
ਆਪਾਂ ਵੀ ਬੜੇ ਕੇਸ ਇਨਵੈਸਟੀਗੇਟ ਕੀਤੇ ਹੈ, ਆਪਾਂ ਕੀਤਾ ਤੇਰਾ ਪ੍ਰਤਾਪ ਸਿੰਘ ਕੈਰੋਂ ਵਾਲਾ ਕੇਸ ਦੇ ਵਿੱਚ ਮੈਂ ਕੀਤਾ, ਮੇਰੀ ਵੀਡੀਓ ਪਈ ਹੈ ਜਿਹਦੇ ਵਿੱਚ ਆਪਾਂ ਅਸਲ ਕਹਾਣੀ ਜਿਹੜੀ ਹੈਗੀ ਆ, ਉਸ ਬੰਦਾ ਜਿਹੜਾ ਉਹਨੂੰ ਮਾਰਨ ਵਾਲਾ ਸੀ ਉਹ ਜਿਉਂਦਾ ਸੀ, ਉਹ ਜਿਉਂਦੇ ਬੰਦੇ ਤੋਂ ਜੋ ਕੁਛ ਕਹਾ, ਜਿਹੜਾ ਕੁਛ ਕਿਹਾ ਉਹਨੇ ਕਿਹਾ ਉੱਥੇ, ਮਤਲਬ ਜਿਹੜੇ ਕਿਉਂਕਿ ਜਿਹੜੇ ਇਹ ਬੰਦੇ ਜਿਨ੍ਹਾਂ ਨੇ ਕਤਲ ਕੀਤਾ ਉਹ ਤਾਂ ਹੈ ਹੀ ਨਹੀਂ ਸੀ, ਉਹ ਤਾਂ ਬੰਦਾ ਕਤਲ ਕਰਨ ਵਾਲਾ ਨਾਲ ਸੀ ਦਿਆ ਸਿਓ।
ਜੀ ਜੀ। ਜਿਉਂਦਾ ਸੀਗਾ, ਬਿਲਕੁਲ। ਹੂੰ ਹੂੰ। ਨਾ ਨਾ। ਹਾਂਜੀ, ਹਾਂ ਹਾਂ।
ਦਿਆ ਸਿਓ ਨੇ ਜੋ ਗੱਲ ਕਹੀ ਹੈ ਉਹ ਹਾਲਾਂਕਿ ਹਜੇ ਫਾਈਨਲ ਗੱਲਬਾਤ ਤਾਂ ਉਹਦੀ ਸਾਹਮਣੇ ਨਹੀਂ ਆਈ, ਕਿਉਂਕਿ ਉਹਨੇ ਕਿਹਾ ਸੀਗਾ ਵੀ ਮੇਰੀ ਕੰਡੀਸ਼ਨਲ ਰਿਹਾਈ ਹੋਈ ਸੀ, ਉਹ ਨਹੀਂ ਹੈਗੀ।
ਹੂੰ ਹੂੰ। ਜੀ।
ਪਰ ਜਿੰਨੀ ਆਪਾਂ ਮੈਂ ਉਹਨਾਂ ਨੇ ਜਿਹੜੀ ਗੱਲਬਾਤ ਕੀਤੀ ਉਸ ਗੱਲਬਾਤ ਦੇ ਵਿੱਚੋਂ ਜੋ ਸਾਰ ਤੱਤ ਕੱਢਿਆ ਮੈਂ ਕੀਤੀ ਸੀ, ਉਹਦੇ ਵਿੱਚੋਂ ਅਸੀਂ ਇਹ ਨਹੀਂ ਕਹਿ ਸਕਦੇ ਗਲੋਰੀਫਾਈ ਹੈ, ਕਿਉਂਕਿ ਕੇਸ ਦਾ ਫੈਸਲਾ ਹੋ ਚੁੱਕਿਆ ਸੀ, ਬੰਦਿਆਂ ਨੂੰ ਫਾਂਸੀਆਂ ਹੋ ਚੁੱਕੀਆਂ ਸੀ, ਉਹ ਸਜ਼ਾਵਾਂ ਕੱਟ ਕੇ ਆ ਗਏ ਸੀ।
ਜੀ। ਹੂੰ ਹੂੰ ਹੂੰ। ਜੀ।
ਪਰ ਇੱਥੇ ਜਿਹੜਾ ਹੈਗਾ ਗਲੋਰੀਫਾਈ ਕਰਨਾ ਇਹੋ ਜਿਹੇ ਮਾਮਲੇ ਨੂੰ, ਤਾਂ ਇਹਦੇ ਨਾਲ ਜਿਹੜਾ ਨਵੀਂ ਮੰਡੀਰ ਹੈ, ਨਵੇਂ ਬੱਚੇ ਹੈ, ਉਹਨਾਂ ਤੇ ਵੀ ਅਸਰ ਪੈਂਦਾ ਹੈ। ਇਹ ਦੇਖੋ ਪਬਲਿਸਿਟੀ ਕਿੰਨੀ ਮਿਲਦੀ ਹੈ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਪਬਲਿਸਿਟੀ ਤੋਂ ਬਾਅਦ ਦਾਨੇਵਾਲੀਆ ਸਾਹਿਬ ਹੋਰ ਵੀ ਹੁੰਦਾ ਨਾ, ਜਿਹੜਾ ਬੰਦਾ ਜ਼ਿਆਦਾ ਪ੍ਰਚਲਿਤ ਹੋ ਜਾਏ, ਜਿਹਦੇ ਜ਼ਿਆਦਾ ਨਾਂ ਹੋ ਜਾਏ, ਫਿਰ ਉਹ ਕਹਿੰਦਾ ਵੀ ਮੇਰਾ ਵੀ ਇਰਾਦਾ ਹੈ, ਮੇਰੇ ਦਿਲ ਕਰਦਾ ਹੁਣ ਵੀ ਸੇਵਾ ਕਰੀਏ ਲੋਕਾਂ ਦੀ, ਸੇਵਾ ਕਰੀਏ Punjab ਦੀ।
ਜੀ। ਹੂੰ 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 ਹੂੰ। ਬਿਲਕੁਲ। ਹੂੰ। ਢਿੱਲੋਂ ਸਾਹਿਬ, ਦੇਖੋ, ਪਬਲਿਸਿਟੀ ਦੇ ਵਿੱਚ ਤਾਂ ਹੁਣ ਸਾਹਮਣੇ ਆਪਣੇ ਜਲਾਲ ਪਿੰਡ ਨਾਲ ਮੁੰਡਾ ਸੰਬੰਧਿਤ ਸ਼ਰਮਾ, ਸਤਵਿੰਦਰ ਸ਼ਰਮਾ, ਹਾਂਜੀ, ਉਹ ਬੜਾ ਵਧੀਆ ਉੱਥੇ ਰਹਿੰਦਾ ਸੀ, ਫਰੌਤੀ ਦੀਆਂ ਉੱਥੇ ਆਈਆਂ ਫਰੌਤੀ।
ਜੀ ਜੀ ਜੀ,
ਹੁਣ ਤਾਂ ਕਹਿੰਦੇ ਕੈਨੇਡਾ ਵਾਲਾ ਬਾਹਲਾ ਡਰੇ ਪਏ ਆ ਫਰੌਤੀਆਂ ਤੋਂ, ਉਹਦਾ ਕਤਲ ਹੋ ਗਿਆ। ਉਸ ਤੋਂ ਪਹਿਲਾਂ ਦੇਖੋ ਟੋਰਾਂਟੋ ਦੇ ਵਿੱਚ ਕਤਲ ਹੁੰਦਾ ਇੱਕ Punjab ਦੇ ਕਾਰੋਬਾਰੀ ਦਾ, ਹੁਣ ਸ਼ਰਮਾ ਜੀ ਦਾ ਕਤਲ, ਇੱਕ ਹੋਰ ਸ਼ਰਮਾ ਨੇ ਹੁਸ਼ਿਆਰਪੁਰ ਦੇ, ਉਹਦਾ ਕਾਰੋਬਾਰ ਸੀ, ਉਹਦੇ ਉੱਤੇ ਦੋ ਵਾਰੀ ਗੋਲੀਬਾਰੀ ਹੋ ਗਈ ਉੱਥੇ। ਹੁਣ ਗਲੋਰੀਫਿਕੇਸ਼ਨ ਹੀ ਹੈ ਇੱਕ ਕਿਸਮ ਦੀ ਜੇ ਦੇਖੀ ਵੀ, ਅਗਲਾ ਕਹਿੰਦਾ ਹੁਣ ਤਾਂ ਦੂਰ ਦਰਾਡੇ ਤੱਕ ਪਹੁੰਚ ਗਏ। ਜੇਕਰ ਗੋਲਡੀ ਬਰਾੜ ਦੀ ਉੱਥੋਂ ਇੰਟਰਵਿਊ ਲੱਗ ਰਹੀ ਹੈ, ਹੋਰ ਇੰਟਰਵਿਊਜ਼ ਲੱਗ ਰਹੀਆਂ, ਤਾਂ ਉਹਦੇ ਨਾਲ ਤੁਸੀਂ ਅੰਦਾਜ਼ਾ ਲਾਓ ਵੀ ਕਿੱਧਰ ਨੂੰ ਗੱਲਾਂ ਜਾ ਰਹੀਆਂ ਨੇ।
ਬਿਲਕੁਲ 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 ਜੀ, ਬਿਲਕੁਲ।
ਹਾਂਜੀ, ਆ ਇਹ ਚੀਜ਼ਾਂ ਨੇ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਆ ਜਾਓ, ਫਿਰ ਆਪਾਂ ਇਹਦੇ ਉੱਤੇ ਡਿਟੇਲ ਨਾਲ ਗੱਲ ਕਰਾਂਗੇ। ਪਰ ਹੁਣ ਗੱਲ ਜਿਹੜੀ ਹੈ, ਪਾਕਿਸਤਾਨ ਨੇ ਜਿਹੜਾ ਅਮਰੀਕਾ ਨੇ ਪਾਕਿਸਤਾਨ ਨਾਲ ਤਾਂ ਹੇਜ ਜਤਾਤਾ ਜੀ ਅੱਤਵਾਦ ਦੇ ਖਿਲਾਫ, ਤੇ ਭਾਰਤ ਨਾਲ ਉਹਦੀ ਕੋਈ ਹਜੇ ਗੱਲਬਾਤ ਸਾਂਝੀ ਨਹੀਂ ਬਣੀ, ਕੋਈ ਹੇਜ ਨਹੀਂ ਜਾਗਿਆ।
ਨਹੀਂ, ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਅਮਰੀਕਾ ਨੇ ਪਾਕਿਸਤਾਨ ਦਾ ਹੇਜ ਜਤਾਤਾ।
ਹੂੰ
ਸਗੋਂ ਇਹਦਾ ਉਲਟ ਇਹ ਹੋਇਆ ਕਿ ਜਿਹੜਾ ਸਾਡਾ ਅਮਰੀਕਾ ਨਾਲ ਮੋਹ, ਤਾਜ਼ਾ ਤਾਜ਼ਾ ਮੋਹ ਹੋਇਆ ਸੀ, ਇਸ ਮੋਹ ਦਾ ਮਤਲਬ ਇਹਨਾਂ ਨੂੰ ਦਿੱਤਾ ਸਬਕ ਕਿ ਹੋ ਕੀ ਰਿਹਾ, ਕੀਤਾ ਕੀ ਜਾ ਰਿਹਾ।
ਜੀ ਜੀ।
ਕਿਉਂਕਿ ਜਿਹੜੀ ਸਾਡੀ ਵਿਦੇਸ਼ ਨੀਤੀ ਸੀ, ਸਾਡੀ ਫੋਰਨ ਨੀਤੀ ਸੀ, ਬੜੀ ਜਿਹੜੀ ਹੈਗੀ ਹੈ ਪਰਖੀ ਹੋਈ ਸੀ, ਪਰਤਿਆਈ ਹੋਈ ਸੀ।
ਜੀ।
ਉਹ ਵਿਦੇਸ਼ ਨੀਤੀ ਅਜਿਹੀ ਸੀ ਜਿਸ ਵਿਦੇਸ਼ ਨੀਤੀ ਦੇ ਚੱਲਦਿਆਂ ਨਾਨ ਅਲਾਈਨ ਮੂਵਮੈਂਟ, ਗੁੱਟ ਨਿਰਲੇਪ ਲਹਿਰ ਨਾਲ ਸੰਬੰਧਿਤ 125 ਦੇਸ਼ਾਂ ਦੇ ਕਰੀਬ ਜਿਹੜੇ ਭਾਰਤ ਨੂੰ ਲੀਡਰ ਮੰਨਦੇ ਸੀ, ਭਾਰਤ ਨੂੰ ਸਤਿਕਾਰ ਦਿੰਦੇ ਸੀ।
ਜੀ, ਜੀ।
ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਮਾਰਸ਼ਲ ਟੀਟੋ, ਨਾਸਰ ਦੇ ਨਾਲ ਮਿਲ ਕੇ ਉਹ ਇੱਕ ਜਿਹੜੀ ਆਰਗੇਨਾਈਜੇਸ਼ਨ ਬਣਾਈ ਸੀ ਨਾਨ ਅਲਾਈਨ ਮੂਵਮੈਂਟ, ਕਿ ਨਾ ਸਾਡਾ ਅਮਰੀਕਾ ਨਾਲ ਸੰਬੰਧ ਹੈ, ਨਾ ਸਾਡਾ ਸੋਵੀਅਤ ਯੂਨੀਅਨ ਨਾਲ ਸੰਬੰਧ ਹੈ।
ਜੀ, ਹੂੰ ਹੂੰ
ਅਸੀਂ ਤਾਂ ਮਤਲਬ ਜਿਹੜੇ ਲੋਕ ਹੈਗੇ, ਅਸੀਂ ਉਹ ਲੋਕ ਹਾਂ ਜਿਹੜੇ ਲੋਕ ਸੰਸਾਰ ਦੇ ਵਿੱਚ ਨਿਰਪੱਖ ਰਹਿ ਕੇ ਸ਼ਾਂਤੀ ਚਾਹੁੰਦੇ ਹਾਂ।
ਜੀ ਜੀ।
ਤੇ ਜਦੋਂ ਸਾਡੀ ਨੇੜਤਾ ਫਿਰ ਹੋ ਗਈ ਇਹਦੇ ਨਾਲ, ਅਮਰੀਕਾ ਦੇ ਨਾਲ, ਤਾਂ ਉਹ ਤੋਂ ਪਹਿਲਾਂ ਤੁਸੀਂ ਦੇਖੋਗੇ ਜਿਹੜੇ ਥੋੜੇ ਪਰਖੇ ਹੋਏ ਦੋਸਤ ਹੁੰਦੇ ਆ, ਜਿਹੜੇ ਦੋਸਤ ਹੁੰਦੇ ਆ ਦੋਸਤੀਆਂ ਨਿਭਾਉਣ ਜਾਣਦੇ ਆ, ਉਹਨਾਂ ਨੂੰ ਤੁਸੀਂ ਛੱਡ ਰਹੇ ਹੋ।
ਜੀ, ਜੀ,
ਅੱਜ S-400 ਦੀ ਗੱਲ ਕਰਦੇ ਹਾਂ ਅਸੀਂ, ਜਿਹਦੇ ਰਾਹੀਂ ਕਹਿੰਦੇ ਅਸੀਂ ਪਾਕਿਸਤਾਨ ਦਾ ਮੂੰਹ ਮੋੜਤਾ।
ਹੂੰ ਹੂੰ ਜੀ।
ਉਹ S-400 ਕਿੱਥੋਂ ਆਏ ਹੈ? ਉਹ ਅਮਰੀਕਾ ਤੋਂ ਤਾਂ ਨਹੀਂ ਆਇਆ ਵਾ, ਉਹ ਤਾਂ ਸੋਵੀਅਤ ਯੂਨੀਅਨ ਦਾ ਪੁਰਾਣਾ ਸੋਵੀਅਤ ਯੂਨੀਅਨ ਤੇ ਅੱਜ ਦੇ ਰੂਸ ਤੋਂ ਆਏ ਵੇ ਹੈ।
ਨਾ ਨਾ, ਜੀ ਜੀ।
ਤੇ ਯਾਦ ਕਰੋ ਤੁਸੀਂ, ਜਦੋਂ ਪਾਕਿਸਤਾਨ ਨਾਲ ਜਿਹੜਾ ਦੂਜਾ 1971 ਵਾਲਾ ਜੰਗ ਲੱਗਿਆ ਹੈ, ਬੰਗਲਾਦੇਸ਼ ਜਦੋਂ ਹੋਂਦ ਵਿੱਚ ਆਇਆ ਹੈ, ਉਦੋਂ ਤੁਹਾਡਾ ਜਿਹੜਾ ਹੈਗਾ ਇਹੀ ਅਮਰੀਕਾ ਨੇ ਤਾਂ ਕਹਿੰਦਾ ਸੀ ਜੀ ਆ ਗਿਆ ਸਾਡਾ ਸੱਤਵਾਂ ਬੇੜਾ।
ਜੀ ਹੂੰ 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 ਹੂੰ
ਤੇ ਜਦੋਂ ਡੀਗੋ ਗਾਰਸ਼ੀਆ ਦੇ ਵਿੱਚੋਂ ਸਾਡੇ ਹਿੰਦ ਮਹਾਸਾਗਰ ਦੇ ਵਿੱਚੋਂ ਸਿਰ ਕੱਢੇ ਰੂਸੀ ਪਣਡੁੱਬੀਆਂ ਨੇ ਵੀ ਅਸੀਂ ਹੈਗੇ ਆ 20 ਸਾਲਾ ਸੰਧੀ ਦੇ ਤਹਿਤ ਕਿ ਅਸੀਂ ਕੁਝ ਕਰ ਨਹੀਂ ਦੇਵਾਂਗੇ।
ਜੀ,
ਉੱਥੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਵਿਦੇਸ਼ ਨੀਤੀ ਉਹ ਠੀਕ ਸੀ ਕਿ ਅੱਜ ਦੀ ਵਿਦੇਸ਼ ਨੀਤੀ ਸੀ।
ਹੂੰ ਹੂੰ ਹੂੰ
ਹੁਣ ਜੇ ਅਮਰੀਕਾ ਫੌਜ ਦਾ ਕਮਾਂਡਰ ਉਹ ਇੱਕ ਗਵਾਹੀ ਦਿੰਦਾ ਹੈ ਇੱਕ ਕੇਸ ਦੇ ਸੰਬੰਧ ਵਿੱਚ, ਜੋ ਉੱਥੇ ਦੀ ਜਿਹੜੀ ਕਾਂਗਰਸ ਹੈ, ਕਾਂਗਰਸ ਦੇ ਸਾਹਮਣੇ ਡਿਫੈਂਸ ਵਾਲਿਆਂ ਨੂੰ ਦੱਸਣਾ, ਆਪਣਾ ਕਾਂਗਰਸ ਨੂੰ ਦੱਸਣਾ ਪੈਂਦਾ ਹੈ, ਡਿਫੈਂਸ ਨੂੰ, ਕਾਂਗਰਸ ਨੂੰ ਸੂਚਿਤ ਕਰਨਾ ਪੈਂਦਾ ਡਿਫੈਂਸ ਵੱਲੋਂ ਕਿ ਅਸੀਂ ਕਿਹਦੇ ਨਾਲ ਕੀ ਤਾਲੁਕਾਤ ਰੱਖਦੇ ਹਾਂ।
ਜੀ ਜੀ, ਜੀ
ਉਹਨਾਂ ਨੇ ਕਿਹਾ ਜਿਹੜੇ ਉੱਥੋਂ ਦੇ ਜਨਰਲ ਹੈ ਅਮਰੀਕਾ ਦੇ ਕਿ ਜੀ ਸਾਡਾ ਅੱਤਵਾਦ ਦੇ ਵਿਰੋਧ ਵਿੱਚ ਸਾਡਾ ਬਹੁਤ ਹੀ ਵਿਸ਼ਵਾਸਯੋਗ ਜਿਹੜਾ ਹੈਗਾ ਸਾਥੀ ਹੈ ਪਾਕਿਸਤਾਨ, ਸਾਡਾ ਸਹਿਯੋਗੀ ਹੈ, ਇਹਨੇ ਸਾਨੂੰ ਮੇਰਾ ਅੱਤਵਾਦ ਨੂੰ ਖਤਮ ਕਰਨ ਦੇ ਵਿੱਚ ਜਿਹੜੀ ਅਸੀਂ ਇਹਨਾਂ ਨੂੰ ਇਨਪੁਟ ਪ੍ਰੋਵਾਈਡ ਕਰਦੇ ਹਾਂ ਉਹਦੇ ਤੇ ਅਮਲ ਕਰਦੇ ਆ, ਸਾਨੂੰ ਇਹ ਮਦਦ ਕਰਦੇ ਆ, ਇਸ ਕਰਕੇ ਅਸੀਂ ਇਹਨੂੰ ਕਿਵੇਂ ਛੱਡ ਦਈਏ।
ਜੀ ਜੀ ਜੀ, ਹੂੰ ਹੂੰ ਜੀ।
ਉਹ ਕਹਿੰਦੇ ਤਾਲੁਕਾਤ ਸਾਡੇ ਭਾਰਤ ਨਾਲ ਵੀ ਹੈਗੇ ਆ, ਪਰ ਪਾਕਿਸਤਾਨ ਦੀ ਕੀਮਤ ਵਾਲੇ ਤਲਕਾਤ ਨਹੀਂ।
ਜੀ ਜੀ
ਪਾਕਿਸਤਾਨ ਸਾਡੇ ਨਾਲ ਜ਼ਿਆਦਾ ਅਹਿਮੀਅਤ ਹੈ।
ਹੂੰ ਹੂੰ
ਹੁਣ ਦਾਨੇਵਾਲੀਆ ਸਾਹਿਬ ਤੁਸੀਂ ਦੇਖੋ, ਜੇ ਪਾਕਿਸਤਾਨ ਜ਼ਿਆਦਾ ਅਹਿਮੀਅਤ ਹੈ ਤੇ ਫਿਰ ਮੁਹੰਮਦ ਬਿਨ ਲਾਦੇਨ ਜਿਹੜਾ ਉਹਦਾ ਆਪਰੇਸ਼ਨ ਹੋਇਆ ਸੀ, ਉਹ ਐਵੇਂ ਤਾਂ ਨਹੀਂ ਹੋਇਆ ਸੀ।
ਜੀ ਐਵੇਂ ਤਾਂ ਨਹੀਂ ਹੋਇਆ, ਬਿਲਕੁਲ। ਹੂੰ ਹੂੰ
ਤੋ ਉਹਨਾਂ ਜੇ ਪਾਕਿਸਤਾਨ ਨੂੰ ਆਪਾਂ ਕਹਿ ਦਈਏ ਵੀ ਉਹਨਾਂ ਨੂੰ ਦੱਸਿਆ ਹੀ ਨਹੀਂ, ਪਤਾ ਹੀ ਨਹੀਂ ਸੀ, ਹੋ ਸਕਦਾ ਜਿਹੜੀ ਚੀਜ਼ ਉਹ ਕਹਿੰਦੇ ਆ, ਜਿਹੜਾ ਉੱਥੇ ਮਤਲਬ ਕੋਈ ਸਰਚ ਹੋਈ ਹੈ, ਕਿਵੇਂ ਹੋਈ ਹੈ, ਉਹ ਪਾਕਿਸਤਾਨ ਨਾਲ ਮਿਲ ਕੇ ਹੋਇਆ।
ਹੂੰ ਹੂੰ ਜੀ।
ਹੁਣ ਤਾਂ ਸਾਰਾ ਕੁਝ ਦੱਸ ਹੀ ਦਿੱਤਾ ਉਹਨਾਂ ਨੇ ਕਿ ਭਾਈ ਅਸੀਂ ਖੜੇ ਕਿੱਥੇ ਆ।
ਹੂੰ ਹੂੰ ਹੂੰ
ਇਹ ਹੁਣ ਸਾਨੂੰ ਫਿਰ ਆਪਦੀ ਵਿਦੇਸ਼ ਨੀਤੀ ਤੇ ਨਿਗਾਹ ਮਾਰਨੀ ਚਾਹੀਦੀ ਹੈ ਕਿ ਸਾਡੇ ਨਾਲ ਦੂਰ ਦਰਾਜੇ ਅਮਰੀਕਾ ਤਾਂ ਕੀ ਸਾਡੇ ਨਾਲ ਕੋਈ ਗੁਆਂਢੀ ਵੀ ਹੈ ਨਹੀਂਗਾ।
ਹਾਂ ਹਾਂ ਬਿਲਕੁਲ।
ਤੇ ਜੇ ਹੈ ਨਹੀਂ ਤਾਂ ਕਿਉਂ, ਇਹ ਲੱਭ ਲਓ ਜੀ ਕਾਰਨ।
ਹੂੰ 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 ਹੂੰ।
ਜੀ ਜੀ,
ਸੋ ਬਹੁਤ ਬਹੁਤ ਸ਼ੁਕਰੀਆ ਜੀ ਢਿੱਲੋਂ ਸਾਹਿਬ, ਮਿਹਰਬਾਨੀ, ਧੰਨਵਾਦ ਜੀ।
ਧੰਨਵਾਦ।